ਲੋ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਬਾਈ ਗੰਨੇ ਚ ਪਾ ਰਹੇ ਹਾਂ ਡਾਇਆ ਯੂਰੀਆ ਇੱਕ ਫਟੇਰਾ। ਫਟੇਰਾ ਹੀ ਹੈ ਨਾ ਇਹ? ਫਟੇਰਾ,
ਹਾਂ
ਫਟੇਰਾ ਇਹ।
ਹਾਂ, ਫਟੇਰਾ
ਫਟੇਰਾ
ਤੇਰਾ ਰਾ ਹਾਂ ਕਿਤਨੀ ਕਿਨੋਂ ਇਹ?
ਵੀਰ ਤੱਕਾ ਕਹਦਾ ਵੀਰ ਵੀਰ ਟੱਕ ਦਾ ਕੁਝ ਲਿਖਿਆ ਵਾ। ਆਖਰੀ ਗੇੜਾ ਹੀ ਇਹ, ਚਾਰ ਦੋ ਦੋ ਦੇ ਘਰ ਕਾਣੇ, ਤੀਆ ਆਖਰੀ ਕਾਣਾ ਬਸ। ਅਹ ਦੋ ਦੋ ਗੇੜੇ ਹੋਣੇ ਹੋਰ, ਫਿਰ ਕੰਮ ਸਮਾਪਤੀ ਹੈ। ਇੰਨਾ ਖੜਾ ਵਧੀਆ ਆ ਵੀ ਖੜਾ, ਉੱਧਰ ਵੀ ਠੀਕ ਖੜਾ ਗੰਨਾ ਆਲੂ ਵਾਲਾ। ਮੋਟਰ ਪਰੇ ਆ, ਇਹਦੇ ਚੱਲਦਾ ਕੰਮ ਹਲੇ ਭਰਤ ਪਾ ਰਹੇ। ਉਹ ਲੱਗੇ ਵੇ ਆ ਦਰਖਤ ਲਾਤੇ, ਅੰਬ ਆ ਪਹਿਲਾਂ ਆਇਆ ਅੰਬ, ਅਮਰੂਦ, ਜਾਮਣ, ਫੇਰ ਅੰਬ। ਉਹ ਪਤਾ ਨਹੀਂ ਕਿਆ ਇਹ, ਉਹ ਜਾਮਣੇ ਆ। ਆ ਗਿਆ ਜਾਮਣਾ ਕਿਆ ਚੀਜ਼ ਆ? ਹੋਰ ਕੁਛ ਆ?
ਇਹ ਚੀਕੂ ਆ ਬਾਈ, ਚੀਕੂ ਹੈ।
ਚੀਕੂ
ਚੀਕੂ ਆ ਬਾਈ, ਚੀਕੂ ਆ ਤੇਰਾ ਚੀਕੂ
ਉਹ ਇੱਕ ਕਿੰਨੂ ਵੀ ਪਿਆ ਮੇਰੇ ਪਾਸ।
ਲਿਆ
ਕਿੰਨੂ ਹੋ ਗਿਆ ਰਾਜੇ ਉਹ
ਆ ਲੈ ਤਾਂ ਚੀਕੂ।
ਕਿਹੜਾ ਮਸੰਮੀ ਆ, ਮਸੰਮੀ।
ਇਹ ਪੁੱਤਲੇ ਮਸੰਮੀ ਹੈ।
ਲਿਆ ਲਿਆ ਹੈ ਨਹੀਂ ਮੇਰੇ ਪਾਸ।
ਹਾਂ,
ਆਹਾ ਉਹ ਆ ਗਿਆ ਆਟਮ ਆ ਬਾਈ,
ਜੇ ਤੈਨੂੰ ਮਸੰਮੀ ਦਿੱਤੀ ਤੇ ਬਾਈ ਕਿੱਥੇ ਹੋ?
ਮੇਰੇ ਪਾਸ ਮੈਂ ਤੈਨੂੰ ਕਹਿ ਨਹੀਂ ਤਾਂ ਮੇਰੇ ਪਾਸ ਦੋ ਅੰਬ ਆ।
ਕਿਹੜਾ
ਆਹ ਛੋਟਾ ਜਿਹਾ
ਅੰਬ ਲੇਗਾ ਤੂੰ ਮਸੰਮੀ।
ਆ ਪੰਜ ਤੇਰੇ ਵਾਲੇ ਆ।
ਆਦਾ ਉਹੀ ਹੈ ਰਿਕਾਰਡ ਜਿਹਾ, ਕਿਆ ਕਹਿੰਦਾ ਉਹਨੂੰ,
ਆ ਤਾਂ ਰਿਕਾਰਡ ਲਕਾਟ, ਲਕਾਟ ਕਹਿੰਦੇ, ਲਕਾਟ ਲੱਲਾ
ਲਕਾ
ਨਕੌਟ ਕਿਆ।
ਬੋਲ ਹੁੰਦਾ ਵਿੱਚ।
ਆ ਪੰਜ ਤੇਰੇ ਵਾਲੀ ਆ।
ਅਰ ਅਸੀਂ ਰਿਕਾਰਡ ਸਿੱਧਾ ਹੀ ਕਹਿੰਦੇ, ਰਿਕਾਰਡ ਨਹੀਂ ਲਕਾਟ ਕਹਿੰਦੇ, ਲਕਾਟ ਕਹਿੰਦੇ ਕੁਛ ਨਾ ਹੋ ਜਾ।
ਲਕਾਟ
ਦੇਖੋ ਜਦੇ ਬਾਈ ਨੇ ਮੈਨੂੰ ਸਪੈਸ਼ਲ ਕਮੈਂਟ ਲਿਖ ਕੇ ਭੇਜਿਆ ਬਾਈ, ਬੇਭੁੱਲ ਗਏ ਸੀ ਤੈਨੂੰ।
ਲਕਾਟ। ਅੰਬ ਬਹੁਤ ਲਾਏ ਹੈ, ਜਾਮਣ ਫੇਰ ਅੰਬ
ਹੈ ਅੰਬ ਅਗਲੇ ਸਾਲ ਲੱਗਣੇ ਇਹਨਾਂ ਨੂੰ, ਗਾਰੰਟੀ ਚਾਹੇ। ਇੱਕ ਨਾ ਇਹਨਾਂ ਹੋਰ ਦੇਖੋ ਕਿਸੇ ਹੈ।
ਉਹ ਉਰਲੇ ਪਾਸੇ ਰੱਖ ਲੋ ਹੋਰ।
ਆਹ ਦੇਖ, ਇਧਰਲਾ ਪਾਸਾ ਉੱਚਾ ਇਹਦਾ,
ਕਿਹੜਾ ਆ ਤਾਂ ਦਬਣਾ ਰਾਜੇ ਯਾਰ।
ਉਹ ਦਮਣਾ ਵੀ ਹੈਗਾ ਮਤਲਬ ਕਿ ਆ ਵੀ ਆ ਵੀ ਦਬੂਗਾ ਇਹਦੇ ਗੱਲ।
ਯਾਰ ਨੀਵਾਂ ਕਿ ਉੱਚਾ ਹੈ?
ਆਹ ਪਾਸਾ ਉੱਚਾ ਆ, ਸਾਰਾ ਪਾਣੀ ਨਾਲ ਇਹਦਾ ਇੱਧਰ ਨੂੰ ਆ ਪਾਣੀ ਇੱਥੇ ਆਉਣਾ ਸਾਰਾ
ਆਪਣਾ ਸਾਰੀ ਹਲੇ ਭਰਤ ਪਿਆ।
ਆ ਕੇ ਆਇਆ, ਆ ਕੇ ਲੱਗ ਲੂ ਇੱਧਰ ਵਧੀਆ ਪੈ ਜਾਂਦੇ ਇੱਥੇ ਨੂੰ ਸਾਰੇ ਨੂੰ ਪੈਣੀ ਹੈ।
ਆ, ਉੱਥੇ ਖਾਰ ਪੈਣੀ ਜਿਹੜੇ ਸਾਰੀ ਉਹ। ਇਹਨੂੰ ਮੈਂ ਇਹਨੂੰ ਦੱਸਦਾ, ਸਾਰੇ ਨੂੰ ਪੈਣੀ। ਇਹਨੂੰ ਮਹਾ ਇਹਦੇ ਪਰ ਦੋ ਰਾਦੇ ਦੇ ਦੇ, ਦੋ ਰਾਦੇ ਇਹਦੇ ਪਰ ਦੇ ਦੇ, ਇਹਨੂੰ ਦੋ ਰਾਦੇ ਉੱਚਾ ਚੱਕ ਦੇ। ਆਹ ਮਿੱਟੀ ਘਨੇੜ ਕੇ ਇਹਨਾਂ ਦੇ ਗੈਲ ਲਾ ਦੇ ਬਰਾਬਰ, ਸਾਰੀ ਢਾਲ ਆ ਇਹਨੂੰ ਰਹੇ ਮਾੜਾ ਮਾੜੀ, ਸਾਰਾ ਪਾਣੀ ਜਿਹੜਾ ਟੱਪੂ ਜਾ।
ਆ ਤਾਂ ਕਿੱਥੇ ਆਉਣਾ ਤੋ ਥੋੜਾ ਫੇਰ ਖਾਰ ਪੈਂਦੀ, ਸਾੜੇ ਸਾਰ ਪੈਂਦੀ ਹੈ।
ਉਹ ਨਹੀਂ ਪੈਣੀ ਹੈਗੀ ਖਾਰ, ਉਹ ਨਹੀਂ ਪੈਣੀ
ਉਹ ਸਮਾਂ ਤੇ ਉੱਚੇ ਹੀ ਰਹੀ ਨਾ ਸਾਈਡ, ਉਹ ਉੱਚੀ ਜਗ੍ਹਾ ਤੋਂ ਪਾਣੀ ਗਿਰ ਜੂਗਾ ਉੱਥੇ।
ਜੇ
ਹਾਂ, ਉਹ ਉਧਰੋਂ ਕੱਢ ਦੇ ਪਿੱਛੇ ਨੂੰ ਪਾਣੀ।
ਇੱਕ ਇੱਧਰ
ਉੱਥੇ ਨੂੰ ਸਾਰੀ ਖਾਰ ਪਊਗੀ।
ਚੱਲ ਜਿੱਦ ਉਹ ਹਲੇ ਹਲੇ ਦਬਾਅ ਹੋਣ ਦੇ ਇਹਨੂੰ ਬਾਹਾਂ ਦੇ ਦਿਖਾ ਖੂਰ ਦਾ।
ਜੇ ਰਾਜੇ ਪਾਤਾ ਖਾਰ ਪੈ ਬਾਈ। ਇਹ ਨਾ ਜੇ ਹੁਣ ਆ ਉੱਚਾ ਰਹੂਗਾ, ਖਾਰ ਆਏ ਨਹੀਂ ਪਾਣੀ ਦੀ ਪਊਣੀ। ਹੁਣ ਉੱਧਰ ਪਾਣੀ ਜਾਊਗਾ, ਉੱਥੇ ਜਾ ਉੱਥੇ ਗਿਰ ਜਾਣਾ ਇਹਨੇ।
ਫਿਰ ਉਹ ਜਬੱਜੀ ਗਿਰਦਾ ਕਰਦੇ ਆ ਪੈਪ ਰਹਿੰਦੇ ਆ।
ਇੱਥੇ ਵਾ ਵੀ ਆ ਗਿਆ ਖਾਰ
ਖਾਲ ਵੀ ਜ਼ਿਆਦਾ ਖਾਰ ਪਾਉ ਪੱਕਾ ਫਿਰ।
ਖਾਲ ਮੈਂ ਮਿੱਟੀ ਪਾਉਣੀ ਦੇਖਦੇ ਆ।
ਉਹ ਬੱਚੇ ਮੈਂ ਗੇਰ ਤੇ ਪੈਪ ਦੱਬਿਆ ਵਾ, ਉਹ ਹੇਠਾਂ ਹੇਠਾਂ ਗੇਰ ਦੇ ਉਹ ਚ।
ਹਾਂ
ਆਉਂਦੇ ਚ ਚਲ ਉਹਦੇ ਮੈਂ ਛੱਡਾ, ਉਹਦੇ ਵੀ ਚੱਕਰ ਨਹੀਂ ਕੋਈ।
ਹਾਂ, ਪੈਪ ਦੱਬੇ ਹੋਈ ਹੈ, ਪੈਪ ਨਾਲ ਬਾਹਰ ਪਾਣੀ। ਉਹ ਕਹਿੰਦਾ ਵੀ ਖਾਰ ਨਾ ਕੁਛ।
ਦੇਖ, ਆ ਹੁਣ ਮਿੱਟੀ ਕੱਲ ਦੀ ਪੱਧਰੀ ਹੋ ਗਏ, ਹੁਣ ਸੁਰਜਾ ਲੱਗਣ ਲੱਗ ਗਿਆ ਸਾਰਾ ਕੁਝ, ਐਨ ਟੌਰ ਜੀ
ਲੋਟ ਆ ਗਿਆ ਕੰਮ ਐ
ਹੁਣ ਲੱਗਦੀ ਜੀ, ਹੁਣ
ਬਣ ਗਿਆ
ਲੋਟ।
ਮੋਟਰ ਮੋਟਰ ਲੱਗਦੀ
ਮੋਟਰ ਲੱਗ ਗਈ। ਬਾਕੀ ਅਸੀਂ ਕਰਦੇ ਨਹੀਂ ਪ੍ਰੈਸਾ ਘੁੰਮ ਘੁਮਾ ਕੇ।
ਉਹਨੇ ਇੱਕ ਵਾਰ। ਉਹ ਬਾਈ ਇੱਕ ਵਾਰ ਸਾਰਾ ਦੇਖੋ ਪਿੱਛੇ ਤੇ
ਹਾਂ ਨਹੀਂ ਵਧੀਆ ਬਣ ਗਿਆ।
ਕੱਲ ਵੀ ਇੱਕ ਮੈਂ ਹੋਰ ਦੇਖਿਆ
ਪੂਰੀ ਵਧੀਆ ਬਣ ਗਈ ਐਨ, ਪੱਤ ਪੈ ਗਿਆ।
ਹਾਂ ਕੱਲ ਦਾ ਜਿਹੜਾ ਕੱਲ ਜਿਹੜਾ ਅੱਧਾ ਘੰਟਾ ਪਾਉਣਾ ਲੱਗਿਆ ਨਾ ਟਰੈਕਟਰ ਗੱਲ
ਹਾਂ
ਕਾਰ ਲਾਈ ਉਹਨਾਂ ਨੇ
ਵੀ, ਉਹ ਟਰੈਕਟਰ ਗੱਲ ਤੇ ਸਾਰਾ ਵਧੀਆ ਹੋ ਗਿਆ। ਇੱਕ ਟਰੈਕਟਰ ਦੇ ਕੱਲ ਸਿਫਤ ਮੈਂ ਇਹ ਦੇਖੀ ਵੀ ਬੈਕ ਨੂੰ ਕੰਮ ਬਹੁਤ ਕਰਿਆ ਉਹਨਾਂ ਟਰੈਕਟਰ ਨੇ।
ਅੱਛਾ,
ਬੈਗ ਨੂੰ ਨਾ ਕਰ ਵਜਨ ਬਹੁਤ ਆ
ਅਸੀਂ ਤਾਂ ਕਹਿੰਦੇ ਵੀ ਫੋਰ ਬਾਈ ਫੋਰ ਆਇਆ, ਮੈਂ
ਉਨਾ
ਰੇ,
ਕਹਿੰਦਾ ਫੋਰ ਬਾਈ ਫੋਰ ਮਿਲ ਗਈ ਸੀ, ਬੈਕ ਨੂੰ ਜ਼ੋਰ ਹੀ ਵੱਧ ਮਾਰਦਾ ਇਹਦਾ ਮੁਰਲੇ।
ਵਜਨ ਆ ਪਿੱਛੇ ਨਹੀਂ ਮੂਹਰੇ ਵਜਨ ਆ,
ਉਨਾ ਹੀ ਜੋ ਮੂਹਰੇ ਨੂੰ ਪਿੱਛੇ ਨੂੰ ਮਾਰਨਾ।
ਨਾਲੇ ਜੇ ਆਪਾਂ ਮੂਹਰੇ ਨੂੰ ਕਹੇ ਨਾ ਵੀ ਚੀਜ਼ ਖਿੱਚਣੀ ਹੈ, ਇਹ ਮੂਹਰੇ ਚੱਕ ਹੋ ਗਿਆ ਮਾੜਾ ਜਿਹਾ, ਮੂਹਰਲੇ ਟਾਇਰਾਂ ਦਾ ਵਜਨ ਹੋ ਜਾਣਾ, ਬੈਕ ਨੂੰ
ਬੈਗ ਨੂੰ ਬਹੁਤ ਜ਼ੋਰ ਮਾਰਦਾ ਰਿਹਾ।
ਹੂੰ ਹੂੰ
ਨਹੀਂ ਚੱਕ ਹੋਣਾ ਉਹਨੇ।
ਹਾਂ, ਬੈਗ ਨੂੰ ਜ਼ੋਰ ਬਹੁਤ ਮਾਰਦਾ ਤਾ।
ਐਸੇ ਕਰਾਹ ਨੂੰ ਸਿਆਣੇ ਨੇ ਕਿ ਕਰਾਹ ਤੋੜਨੇ ਵਾਲਾ ਕੰਮ ਕਰ ਦਿੰਦਾ ਤਾਂ ਉਹਨੇ ਜਿੰਨਾ ਮਰਜ਼ੀ ਭਰ ਲਓ, ਜੇਸੀਬੀ ਵਾਂਗ ਧੱਕੀ ਜਾਂਦਾ ਉਹ ਵੀ ਚੀਜ਼ ਤਾਂ।
ਫਰਕ ਆ।
ਕੱਲ ਮੈਂ ਹੱਸਵੀ ਦਾ ਵੀ ਦੇਖਿਆ, ਮਨ ਬੈਕ ਨੂੰ ਚਲਾ ਕੇ ਖੁਸ਼ ਹੋ ਗਿਆ ਕਰਾਹ ਉਹਦਾ।
ਆਹ
ਮੈਨੂੰ ਕਹਿੰਦਾ ਕਹਿੰਦਾ ਹੁਣ ਨਹੀਂ ਕਹਿੰਦਾ ਦੁੱਖ ਦੇ ਪੈਸੇ ਲੱਗੇ, ਕਹਿੰਦਾ ਹੁਣ ਪਤਾ ਲੱਗ ਗਿਆ ਚੀਜ਼ ਦਾ। ਕਹਿੰਦਾ ਹਲੇ ਮੈਂ ਨਾਰਮਲ ਜਿਹਾ ਪਾਇਆ ਪਤਾ ਕੋਈ ਇਹਦੇ ਬਟਨ ਬੁਟਨ ਵੀ ਉੱਪਰ।
ਆਹੋ ਫਿਰ, ਆਹੋ ਨਾਰਮਲ ਚ ਤਾਂ ਨਾਰਮਲ ਮੂਡ ਚ।
ਹਾਂ ਆਹੋ ਕੁਛ ਹੋਣਾ ਉਹਦਾ।
ਪਾਵਰ ਨਹੀਂ ਲਾਇਆ ਹਲੇ।
ਹਾਂ
ਕਹਿੰਦਾ ਪਾਵਰ ਨਹੀਂ ਲਾਇਆ, ਕਹਿੰਦਾ ਬਾਪੂ ਕਹਿੰਦਾ ਜੇ ਪਾਵਰ ਲਾਉਣਾ ਫਿਰ ਘਰ ਰੱਖਣਾ ਪੈਣਾ, ਜੇ ਜੱਗੇ ਨੂੰ ਮੋੜਨਾ ਕਹਿੰਦਾ ਫਿਰ ਨਾਰਮਲ 'ਚ ਚੱਲੀ।
ਆਹੋ ਠੀਕ ਹੈ ਗੱਲ। ਮਾਇਆ ਤੋੜਨਾ ਭਾਈ ਫਿਰ ਬੜਾ ਲਾ ਲਾ ਹੋਰ
ਗੱਲ ਤਾਂ ਠੀਕ ਹੈ। ਨਹੀਂ ਯਾਰ ਨਾਰਮਲ ਵਿੱਚ ਮੈਂ ਦੇਖਿਆ ਜੇਸੀਬੀ ਮੰਗਣ ਧੱਕੀ ਫਿਰਦਾ ਉਹ।
ਹੂੰ
ਮੈਂ ਕਰਾ ਮਚੋਦਣਾ ਫਿਰ ਘਰਾਂ ਰੱਖਣਾ ਪੈਣਾ, ਨਵਾਂ ਦੇਣਾ ਪੈਣਾ ਫਿਰ।
ਜਿਹੜਾ ਬੈਕ ਨੂੰ ਉੱਪਰ ਪਾ ਲੈਂਦਾ ਨਾ, ਉਹਦੇ ਨਾਲ ਆਹ ਚੀਜ਼ ਜਿਹੜੀ ਕਹਿੰਦਾ ਭਰਤੀ ਨਾ ਖੁੰਝੇ ਖਾਂਜੇ
ਠੀਕ ਨਹੀਂ ਗੱਲ?
ਹੂੰ
ਹੂੰ
ਸਾਰੇ ਭਰ ਹੋ ਗਏ। ਨਹੀਂ ਇੱਥੇ ਕਹੀ ਦਾ ਜ਼ੋਰ ਮਾਰਨਾ ਪੈਣਾ ਸਾਰੇ
ਮੈਂ ਤੈਨੂੰ ਕੱਲੇ ਕਹਿਤਾ ਸੀ ਬੈਗ ਚੱਲਣਾ ਭਾਈ।
ਬੈਕ ਚੱਲਣਾ। ਨਹੀਂ ਗੱਲ ਠੀਕ ਹੈ। ਬਾਕੀ ਅੱਜ ਇਹਨੇ ਵੀ ਜ਼ੋਰ ਦਿਖਾਇਆ ਵਾ।
ਅੱਜ ਛੁੱਟੀ ਦੀ ਮੁੰਡਿਆਂ ਨੂੰ, ਇਹਨਾਂ ਨੇ ਜ਼ੋਰ ਦਿਖਾਇਆ ਪੂਰਾ ਅੱਜ, ਵਧੀਆ ਕੰਮ ਨਿਬੜ ਗਿਆ।
ਹਾਂ ਹੂੰ
ਹੂੰ ਵਧੀਆ।
ਵਧੀਆ ਵਧੀਆ ਨਿਬੜ ਗਿਆ।
ਸਾਲੇ ਵਾਲਾ ਗਿਆ ਵਾ ਅੱਜ ਉੱਧਰ ਨੂੰ ਬਾਬਾ ਬਗਾਲਾ
ਉੱਧਰ ਕਿੱਧਰ?
ਹੋ ਗਿਆ ਵਾ। ਮੈਂ ਤਾਂ ਮੈਂ ਤਾਂ ਚੌਂਕ ਆਇਆ ਸਾਨੂੰ
ਉੱਥੇ ਕਰ ਮੱਥਾ ਟੇਕਣਾ।
ਟਰੈਕਟਰ ਲੈਣ,
ਉੱਥੇ ਬਾਈ ਦਾ ਟਰੈਕਟਰ ਅੱਠ ਸੌ ਪਚਵੰਜਾ ਕਿਸੇ ਕੋਲ ਖੜਾ ਕਰਾ ਤਿਆਰ ਕਰਾਇਆ ਵਾ ਉਹਨਾਂ, ਮਤਲਬ ਤਿਆਰ ਕਰਾਇਆ ਵਾ ਉਹਨੇ ਟਰੈਕਟਰ
ਜਿਹੜਾ ਤਿਆਰ ਕਰਾਉਣਾ ਬਾਈ ਦਾ ਫੋਨ ਹੀ ਕਰੀ ਗਿਆ, ਕਹਿੰਦਾ ਤੂੰ ਫੋਨ ਨਹੀਂ ਚੱਕਦਾ ਮੇਰਾ।
ਅੱਛਾ
ਹੁਣ
ਵੀ ਉਹਦੇ ਡੈਕ ਡੁੱਕ ਛਤਰੀ ਛੁਤਰੀ ਦੀ ਕਰਾਉਣੀ ਹੈ।
ਸਾਰਾ ਉਹਦੇ ਇਹਦੇ ਕੋਲ ਕਰਨਾ ਮੁੰਡਾ ਗਏ ਲੈ ਗਿਆ, ਮੈਂ ਕਹਿੰਦਾ ਚੰਗਾ ਉਹ ਬਿੱਲੇ ਵਾਲਾ ਵੀ
ਹੂੰ
ਅੱਛਾ ਹਾਂ,
ਆਹੋ ਉੱਥੇ ਤੇ ਵੀ ਮੈਂ ਕਹਿੰਦਾ ਚਾਰ ਪੰਜ ਘੰਟੇ ਲੱਗਣੇ ਟਰੈਕਟਰ ਆਉਣ ਨੂੰ।
ਸਾਹਿਬਜੋਤ ਨਹੀਂ ਗਿਆ ਅੱਜ ਜਲੰਧਰ ਟੱਪਿਆ ਇਹਦੇ ਯਾਰ ਆਪਾਂ ਮੋਟਰ ਪਰ ਤੇ
ਆਹੋ ਜਲੰਧਰ ਕਿਹੜਾ ਨੇੜੇ ਹੀ ਹੈ, ਜਲੰਧਰ ਤਾਂ ਉੱਥੇ ਮੈਂ ਤੇ ਆਉਂਦੇ ਹਲੇ ਨੇੜੇ ਹੀ ਹੈ।
ਬਾ ਉਹੀ ਸੱਤ ਅੱਠ ਵਜੇ ਆਉਂਗੇ ਯਾਰ, ਅੱਠ ਵਜੇ ਤੇ ਗੇਟ ਰੱਖ ਵੀ ਸੱਤ ਅੱਠ ਦੇ ਗੇਟ।
ਹਾਂ ਯਾਨੀ ਇੰਨਾ ਵੀ ਜੇ ਜਲੰਧਰ ਟੱਪਿਆ ਰੋਡ ਸਾਫ਼ ਹੈ, ਜਿਹੜਾ ਮੈਂ ਤੇ ਤੇ ਬਾਬੇ ਬਕਾਲੇ ਤੱਕ ਰੋਡ ਟੁੱਟਿਆ ਵਾ ਜਮੇ ਖਤਮ, ਉੱਥੇ ਫਿਰ ਹੌਲੀ ਆ ਹੁੰਦਾ ਟਰੈਕਟਰ ਕੱਲੇ ਦਾ ਹਲੋਲਾ ਹੀ ਬਹੁਤ ਪੈਂਦਾ ਫਿਰ।
ਹੂੰ ਆਹੋ ਆਹੋ ਪੈਂਦਾ ਬਾਈ
ਯਾਰ ਜਲੰਧਰ ਫਿਰ ਉੱਥੇ ਬਾਬੇ ਬਕਾਲੇ ਦੇ ਚੜਿਆ ਰੋਡ ਰਈਆ ਤੇ ਫਿਰ ਸਾਫ਼ ਰੋਡ ਹੈ, ਫਿਰ ਟਾਪ ਟਾਪ ਆਈ ਜਾਂਦਾ ਉਹਨੇ।
ਫੇਰ ਸਾਫ
ਪਰ ਟਾਪ ਨੂੰ ਵੀ ਗਏ ਕਿ ਟਾਇਰ ਵੀ ਮੈਨੂੰ ਇਹਦੇ ਬੜੇ ਪਾਏ ਵੇ ਮੁਰਲੇ ਫਿਰ ਥੋੜੇ।
ਉਹਦੇ।
ਹਾਂ ਸਾਹਿਬਜੋਤ ਵਾਲੇ ਵਰਗੇ ਟਾਇਰ ਦੇਖੇ ਮੈਂ, ਫੋਟੋ ਦੇਖੀ ਦੀ ਵੀ ਉਕਣਾ ਤਿਆਰ ਕਰਾਇਆ ਵਾ, ਜਿਹਨੇ ਟਾਇਰ ਟੂਰ ਬੜੇ ਪਾ ਕੇ ਕਰਿਆ ਵਾ ਸਾਰਾ ਇੱਥੇ ਦਾ।
ਅੱਛਾ ਆਹੋ ਡਾਊਨ ਸੀਲਿੰਗ ਯਾਰ ਵੀ ਡੈਕ ਲਵਾਉਣਾ ਹੋਣਾ ਉਹਨਾਂ ਨੇ।
ਹਾਂ ਡੈਕ ਟੁੱਕ ਲੱਗਣਾ ਹੋਣਾ ਉਹਦੇ।
ਠੀਕ ਹੈ।
ਆਹੋ ਤਾਂ ਹੀ ਲਿਆ ਜਾਂਦਾ।
ਕੱਲ ਪੁੱਛਦਾ ਤਾਂ ਕਹਿੰਦਾ ਰਸਤਾ ਕਿੱਧਰ ਨੂੰ ਆਉਣਾ, ਜੱਗਾ ਕਹਿੰਦਾ ਵੀ ਹੁਸ਼ਿਆਰਪੁਰ ਨੂੰ ਆਈ ਟਾਂਡੇ ਨੂੰ ਹੋ ਗਏ ਵੀ ਜਿਹੜੇ ਜੱਗੇ ਬੌਸ ਦੀ ਦੁਕਾਨ ਦੀ ਕਹਿੰਦਾ ਲੋਕੇਸ਼ਨ ਲਾ ਲਈ, ਕਹਿੰਦਾ ਉੱਥੇ ਸਿੱਧਾ ਰੋਡ ਪੈ ਜਾਣਾ।
ਹਾਂ ਹਾਂ ਅੱਛਾ
ਮਹਾ ਵੀ ਤੂੰ ਜਾਏ ਗੱਲ ਕਿੰਨਾ ਟਾਈਮ ਲੱਗਾ ਦਿਹਾੜੀ ਕੱਢ ਲਾਉਣ।
ਹਾਂ
ਹੁਣ ਉਹ ਰਸਤੇ ਨੂੰ ਫਿਰ ਰਹਿ ਤੈਨੂੰ ਪਤਾ ਵੀ ਚੱਲਦਾ ਸਫ਼ਰ ਆ ਜ਼ਿਆਦਾ ਟਰੈਕਟਰ ਦਾ, ਸਮਝਿਆ।
ਆਹੋ ਫੇਰ ਬੰਦਾ ਥੱਕ ਜਾਂਦਾ ਬਾਈ, ਥੱਕ ਤਾਂ ਆਪਾਂ ਤਾਂ ਟਰੈਲੀ 'ਚ ਬੈਠੇ ਤੇ ਆਪਾਂ ਥੱਕ ਗਏ ਉੱਥੇ ਨੂੰ ਜਦ।
ਥੱਕ ਜਾਂਦਾ ਹੁਣ ਤਕਰੀਬਨ ਸਾਰੀ ਦਿਹਾੜੀ। ਆਪਾਂ ਟਰਾਲੀ 'ਚ ਗਏ, ਕਿਹੜੀ ਸਪੀਡ ਤੇ ਗਏ ਆ, ਫਿਰ ਵੀ ਬਾਰਾਂ ਘੰਟੇ ਲੱਗ ਗਏ ਤੇ।
ਹਾਂ ਹੋਰ
ਜੇ ਹੁਣ ਤੂੰ ਸਿੱਧਾ ਲਾ ਲਾ ਵੀ ਸਿੱਧਾ ਲਾਉਂਦੇ ਆਪਾਂ ਸੱਤ ਘੰਟੇ ਦਾ ਆਮ ਲੱਗਣੇ ਜੇ ਲਾਂ ਖੜਾਉਂਦੇ।
ਆਹੋ ਫਿਰ ਹੂੰ ਜਲੰਧਰ ਵੀ ਯਾਰ ਆਪਾਂ ਤੇ ਕਿੰਨਾ ਇੱਕ ਸੌ ਅੱਸੀ ਕਿੰਨਾ ਪੂਰਾ?
ਹੁਣ ਉੱਥੇ ਨੇੜੇ ਗਿਆ ਪਤਾ ਕੰਮ, ਉੱਥੇ ਤੇ ਮੈਂ ਕਹਿੰਦਾ ਪੰਜਾਹ ਕਿਲੋਮੀਟਰ ਅੱਸੀ ਆ ਪੂਰਾ, ਅੱਸੀ ਹੈ।
ਹਾਂ ਅੱਸੀ ਹੈ
ਫਿਰ ਉਹਦੇ ਦਾ ਗਾਹਾਂ ਹੈ ਖਾਸਾ, ਇਹ ਹੈਗਾ ਤਾਂ ਤੇਰਾ ਇੱਕ ਸੌ ਸੱਤਰ ਕਿਲੋਮੀਟਰ ਪਤਾ।
ਨਾ। ਉੱਧਰ ਦੇ ਤਾਂ ਉਹ ਲਿਆਇਆ ਟਰੈਕਟਰ, ਉੱਧਰ ਤੇ ਉਹਨਾਂ ਦਾ ਬੰਦਾ ਲਿਆਇਆ।
ਆਹੋ, ਫਿਰ ਹੁਣ ਵੀ ਚੱਲ ਜਲੰਧਰ ਟੱਪਿਆ ਆ, ਫਿਰ ਵੀ ਸਮਝ ਲੈ ਵੀ ਪੰਜਾਹ ਸੱਠ ਕਿਲੋਮੀਟਰ ਵਾਲੇ ਪਿਆ ਉਹਨੂੰ।
ਹਾਂ ਪੰਜਾਹ ਸੱਠ
ਚੱਲ ਹੁਣ ਟਾਈਮ ਵੀ ਨੇੜੇ ਲੱਗਦਾ ਜਾਂਦਾ ਇੱਧਰ ਨੂੰ।
ਟਰੈਕਟਰ ਪਰ ਤਾਂ ਬਾਟ ਬਾਈ ਔਖੀ ਵੱਟ ਹੁੰਦੀ।
ਕਿਲੋਮੀਟਰ ਵੀ
ਹਾਂ
ਨਾ। ਰੋਡ ਫੇਰ ਬਹੁਤ ਸਾਫ ਹੈ, ਫਿਰ ਜਾ ਕੇ ਆਹ ਲਿਖਿਆ ਆ ਆਪਣੇ ਆ ਰੋਡਾ ਬਹੁਤ ਸਾਫ ਹੈ।
ਆਹੋ, ਹੁਣ ਉਹਨੇ ਉਹ ਉਨੀ ਭਜਾਈ ਨਹੀਂ ਅਗਲੇ ਨੇ, ਰੇਸ ਨਹੀਂ ਖੋਲੀ ਵੀ ਹੋਊਗੀ, ਫਿਰ ਹਿਸਾਬ ਵਾਲੇ ਭੱਜ ਕੇ ਆਉਣਾ।
ਆਹੋ
ਜੇ ਪਤਾ ਹੀ ਹੋਵੇ ਵੀ ਆਏ ਰੋਡ ਨੂੰ ਜਾਣਾ, ਫਿਰ ਮਾੜੀ ਮੋਟੀ ਖੋਲਣੀ ਪੈਂਦੀ ਐ।
ਉਹ ਕੀ ਕਰਦੇ, ਚੱਠਾ ਲਾਉਣ ਲੱਗੇ ਹੋਈ?
ਉਹ ਇੱਟਾਂ ਮੈਂ ਤਾਂ ਕਹਿੰਦਾ ਮੈਂ ਲਾ ਲੈਂਦਾ, ਕਹਿੰਦਾ ਮਿੱਟੀ
ਵਧੀਆ,
ਤੇ ਚੱਠਾ ਉਰੇ ਲਾਉਣਾ,
ਦਬ ਲੈਣ ਦੇ।
ਇੱਕ ਤਾਂ ਇਹਨੇ ਚੱਠਾ ਲਾਉਣਾ ਇੱਥੇ, ਨਾਲ ਤਾਂ ਸੁਰ ਵਿੱਚ ਆ ਜੂਗੀ ਇੱਟ ਇਕੱਠੀ ਹੋ ਜੂਗੀ, ਨਾਲੇ ਉਧਰ ਪੱਧਰਾ ਹੋ ਜੂਗਾ, ਮੂਹਰੇ ਪਹੀ ਕਹਿ ਲੈਣ
ਚੱਠਾ ਲਾਣਾ ਉਰੇ ਆ, ਉਹ ਤਾਂ ਠੀਕ ਆ। ਮੈਂ ਕਿਤੇ ਫਰਸੇ ਪਾਉਣ ਲੱਗਿਆ।
ਦਬ ਜੂਗੀ ਨਾ
ਮਕਾਨ।
ਉਹ ਮੈਂ ਰਵਿੰਦਰ ਗਏ ਤੇ ਮੰਡ ਨੂੰ, ਹੁਣ
ਮਿੱਟੀ, ਮਿੱਟੀ ਦਬ ਜੂਗੀ, ਫਿਰ ਇੱਥੇ ਫਾਂਸ ਲਾ ਦਾਂਗੇ ਇਹਦਾ।
ਹੂੰ
ਉੱਥੇ ਨਾ ਜਾਲ ਲਾਉਂਦੇ ਤੇ ਆਹ ਜਾਲ ਦੂਆ ਪਿੱਲਰ ਲਾ ਕੇ ਜਾਲ ਜਿਹੜਾ ਦੂਆ ਹੁੰਦਾ ਆਪਣਾ ਪੀਜਨ ਨੂੰ ਲੱਗਦਾ ਦਿਸਦੀ ਤਾਰ ਦਾ ਹੁੰਦਾ, ਜਿਹਨੂੰ ਜੰਗ ਨਹੀਂ ਪੈਂਦੀ, ਬੜਾ ਟੌਪ ਦਾ ਲਾਇਆ ਬਈ।
ਕਾਹਦਾ? ਅੱਛਾ ਅੱਛਾ, ਹਾਂ ਜਾਲੀ, ਹਾਂ ਹਾਂ ਸਮਝਿਆ ਮੈਂ, ਲੋਹੇ ਦਾ। ਹਾਂ
ਉਹਨਾਂ ਪਿੱਲਰ ਕੱਢ ਕੇ ਨਾ ਕੱਸ ਕੇ ਐਨ ਕੰਧੇ ਬਣਾਤੀ।
ਮੈਂ ਕਹਿੰਦਾ ਤੇਰੇ ਉੱਥੇ ਹੀ ਲੱਗਿਆ ਵਾ ਫਾਰਮ ਨੂੰ,
ਉਹ ਉਹ ਨਹੀਂ ਹੈਗਾ ਫਾਰਮ ਵਾਲਾ
ਉਹਦੇ ਮੈਂ ਦੇਖਿਆ ਜਾਲੀ ਲੱਗੀ ਹੋਈ ਪਰਸੋਂ ਆਪਾਂ ਗਏ ਜਿਹੜਾ ਮੁਰਗੀਆਂ ਵਾਲਾ ਫਾਰਮ ਜਿਹਾ ਬਣਾ ਉਹਨੇ, ਇੱਕ ਤਾਂ ਜਾਲੀ ਉਹਨੇ ਚੌਰਸ ਲੱਗੀ ਵੀ ਹੈ, ਜਿਹੜਾ ਉਰਾਂ ਉਹਦੇ ਬਗੀਚੀ ਜੀ ਲੱਗੀ ਵੀ ਹੈ, ਉਹਦੇ ਮੈਂ ਦੇਖੇ ਜਾਲੀਆਂ ਐ ਫੁੱਲ ਜਿਹੇ ਦਿਲ ਜੇ ਵਰਗੇ ਬਣੇ ਵੇ।
ਕਿਹੜੇ ਤੇ, ਉਹ ਹੋਰ ਚੀਜ਼ ਆ ਉਹਦੇ। ਹਾਂ ਉਹ ਤਾਂ ਹੋਰ ਚੀਜ਼ ਆ, ਉਹ ਤਾਂ ਦੂਆ ਹੈ ਇੱਧਰ।
ਅੱਛਾ, ਉਹ ਪੀਜੇ ਨੂੰ ਲੱਗਦਾ, ਮੈਂ ਸਮਝ ਗਿਆ ਉਹ।
ਉਹਨਾਂ ਨੇ ਕੱਢ ਕੇ ਨਾ ਪਿੱਲਰ ਐਨ ਕੱਸ ਕੇ ਮੈਂ ਕੰਧੇ ਬਣਾਤੀ।
ਹੂੰ
ਤੂੰ ਸੱਜਦਾ ਇੰਨਾ ਛੱਡ ਦੇ ਗੱਲਾਂ, ਸਿੱਧਾ ਬਹਿਨ ਸੂਤ ਮਾ ਲੱਗਿਆ ਹੋਇਆ।
ਸੱਜਣਾ ਹਾਂ, ਜੇ ਕਿਤੇ ਰੰਗ ਰੰਗ ਹੋ ਜਾਵੇ ਹੋਰ।
ਮੈਂ ਚੱਲ ਆ ਕੇ ਪੁੱਛਦੇ ਵੀ ਕਿਆ ਰੇਟ ਹੈ, ਇੰਨੇ ਨੂੰ ਉਹ ਲਾ ਕੇ ਲੱਗੇ ਗਏ ਬਸ ਤਿਆਰੀ ਜੀ ਤੇ ਪਿੱਛੇ ਜੀ ਤੇ।
ਹਾਂ, ਜਿਹਦੇ ਲਾਇਆ ਉਹਨੂੰ ਮਿਲਣਾ ਦਾ ਨੰਬਰ ਲੈਂਦੇ ਤੇ।
ਮੈਨੂੰ ਹੁਣ ਕੱਲ ਨੂੰ ਮਿਲੂਗਾ ਵੀ ਬਾਈ ਕਿਆ ਰੇਟ ਪਿਆ, ਕਿਆ ਹਿਸਾਬ ਕਿਤਾਬ ਇਹਨਾਂ ਦਾ।
ਹਾਂ, ਉਹਨਾਂ ਕੋਲ ਨੰਬਰ ਹੋਊਗਾ,
ਫੇ ਸਾਡੇ ਉੱਥੇ ਲੋਟ ਨਹੀਂ ਉਹ, ਸਾਡੇ ਵੀ ਲੋਟ ਆ ਉਹ, ਉਰੇ ਵੀ ਲੋਟ ਆ ਤੈਨੂੰ
ਹੋਊਗਾ ਮਹਿੰਗਾ ਤੇਰੇ ਲੋਟ ਹੈ, ਹੋਊਗਾ ਮਹਿੰਗਾ ਉਹ। ਯਾਰ ਉਹ ਜਾਲੀ ਮੈਂ ਇੱਥੇ ਵੀ ਦੇਖੀ, ਪ੍ਰਧਾਨ ਦੇ ਲੱਗੀ ਮੈਂ ਦੇਖੀ ਆ, ਤੇਰਾ ਮੈਨੂੰ ਜੱਗੀ ਮਾਸਟਰ ਕੋਲ ਵੀ ਪਈ ਦੇਖੀ ਉਹ, ਇਹਨੂੰ ਪੁੱਛ ਕੇ ਦੇਖੋ ਵੀ ਕਿਆ ਰੇਟ ਹੈ, ਉਹਦੇ ਕੋਲ ਮੈਂ ਦੇਖੀ ਆ।
ਪ੍ਰਧਾਨ ਦੇ ਯਾਰ ਜਿਹੜੀ ਲੱਗੀ ਵੀ ਤੀ ਹੋਊਗੀ। ਹਾਂ ਉਹ ਜਾਲੀ ਵੀ ਲੋਟ ਹੈ, ਜਾਲੀ ਆ ਗੇਟ ਤੇ ਉੱਥੇ ਤੇ ਐਂ ਘੁਮਾ ਦੇ ਐਨ ਬੰਦ ਨਾਲੇ ਹਵਾ ਕ੍ਰਾਸ।
ਹੂੰ ਘੁਮਾ ਦੇ ਹਵਾ ਕਰਾਓ ਨਾ ਨਾ ਬਹੁਤ ਵਧੀਆ, ਨਾਲੇ ਰੰਗ ਰੁੰਗ ਹੋਵੇ ਕਿੱਥੇ ਜਾਣੀ ਹੈ,
ਠੀਕ ਆ। ਉਹ ਕਿੱਥੇ ਜਾਣੀ ਆ ਉਹ ਰੰਗ ਵੱਜ ਗਿਆ ਉਹਨੂੰ।
ਰੰਗ ਹੋ ਜਾਣਾ। ਆਹ ਜਾਨੀ ਸਫਾਤੀ ਅੱਜ ਇਹਨੇ ਮੈਂ ਤਾਂ ਉੱਥੇ ਜਿੱਕਣਾ ਰਸਤੇ 'ਚ ਇੱਟ ਚੱਕ ਹੋਊਗੀ, ਜਿੱਕਣਾ ਮਰਜ਼ੀ ਗੱਡੀ ਗੁੱਡੀ ਮੋਟਰਸਾਈਕਲ ਉਧਰ ਖੜਾ ਸਾਈਡ ਪਰ ਲਾ ਕੇ ਜਿੱਕਣਾ, ਬਹੁਤ ਜਗ੍ਹਾ ਉਧਰ।
ਹੁਣ ਉਹੀ ਗੱਲ ਹੈ, ਸਾਫ਼ ਹੋ ਜਾਣਾ ਹੁਣ।
ਹਾਂ ਸਾਫ਼ ਹੋ ਜਾਣਾ ਉਹ
ਆਹ ਕੱਲੂ ਭਰ ਦੂੰਗੇ ਰੇੜੀ ਨਾਲ। ਆ ਬੱਦਲ ਹੋ ਗਿਆ ਬਾਈ
ਹੈ।
ਆ ਲੈ ਫੁੱਲਾਂ ਹੀ ਸ਼ਾਮਾਂ ਵਧੀਆ ਦੇਖ ਲੈ ਹੈ
ਬੱਦਲ ਚੜੀ ਜਾਂਦਾ ਬਾਈ ਆਹ ਇੱਧਰ ਚੜ
ਸਮਰਾਲੇ ਮੀਂਹ ਪੈਂਦਾ,
ਹੈ
ਮੈਨੂੰ ਸਰਦੂਰ
ਸਮਰਾਲੇ।
ਪੈਂਦਾ ਸਮਰਾਲੇ ਕਿੰਨੀ ਹੋਵਾ ਬੱਦਲ
ਸਮਰਾਲੇ ਵੀ ਪੈਂਦਾ ਉਹਨਾਂ ਸਰਦੂਲਗੜ੍ਹ ਤੇ ਮੈਨੂੰ ਦੁਪਹਿਰੇ ਫੋਨ ਆਇਆ ਕਹਿੰਦਾ ਮਾਸਲ ਸਾਡੇ ਅੰਤ ਨਹੀਂ ਇੰਨਾ ਮੀਂਹ ਪੈਂਦਾ ਵੀ ਬਹੁਤ ਜ਼ੋਰ ਦਾ ਬੱਦਲ।
ਫੇਰ।
ਮੈਂ ਤਾਂ ਹੀ ਬੱਦਲ ਦੇਖ ਕੇ ਕੱਖਾਂ ਚੱਲਿਆ ਤਾਂ ਮੈਂ ਕੱਖ ਲਿਆਉਂ ਵੱਢ ਨਹੀਂ ਹੋਇਆ ਸਵੇਰ ਦੇ ਹੈ।
ਸਾਡੇ ਉਰੇ। ਉਹ ਉਹਦੇ ਕਿੱਥੇ ਪੈਣਾ, ਪਰ ਹੈਗਾ ਆ ਇੱਧਰ।
ਆ ਹੋ ਗਿਆ ਬੱਦਲ, ਆ ਸਮਰਾਲੇ ਕਿੰਨੀ ਹੋਆ
ਉਹ ਜੱਗੇ ਆਪਾਂ ਤਾਂ ਯਾਰ ਲੋੜ ਹੀ ਨਹੀਂ ਹੈਗੀ ਤੈਨੂੰ ਲੋੜ ਹੁਣ ਬਸ ਨਹੀਂ ਯਾਰ, ਮੋਟਰਾਂ ਗਲੇ ਦੀ ਭਰ ਲੈਣਾ ਆ ਜਕਣਾ ਸੀ ਉਰੇ ਫਿਰਦੇ ਆਏ ਨਹੀਂ, ਸਾਡਾ ਰਸਤਾ ਖਰਾਬ ਹੋ ਜਾਣਾ, ਬਚਿਆ ਹੋਇਆ ਬਹੁਤ ਵਧੀਆ ਸਾਨੂੰ।
ਹੁਣ ਤਾਂ ਕੋਈ ਲੋੜ ਨਹੀਂ, ਉਹ ਪੈ ਵੀ ਵਧੀਆ।
ਹਾਂ
ਜਿਹੜੇ ਧਰਤੀ ਮੈਂ ਗਡੋਲੇ ਨੂੰ ਵੀ ਨਿਕਲਣੇ ਤਾਂ ਅਸੀਂ ਨਿਕਲਿਆ ਹੀ ਨਹੀਂ।
ਹੁਣ ਤਾਂ ਆਪਾਂ ਤਾਂ ਰੱਬ ਛੱਡਿਆ ਵੀ ਪਾਉਣਾ, ਆਪਾਂ ਨਹੀਂ ਬਣਾਉਣਾ, ਆਪਾਂ ਖੁੱਲੀ ਛੁੱਟੀ ਤੈਨੂੰ।
ਹਾਂ,
ਆਹ ਵੀ ਬਸ ਦੀ ਗੱਲ ਨਹੀਂ ਆਪਣੀ।
ਕਰਨੀ ਤਾਂ ਭਲਾ ਉਹਨਾਂ ਮਰਜ਼ੀ ਹੈ, ਫੇਰ ਵੀ ਦੇਖ ਲੈ।
ਅਸੀਂ ਬਹੁਤ ਮੱਥੇ ਟੇਕ ਲਿਆ ਚੌਲਾਂ ਦੇ।
ਮੋਟਰਾਂ ਚੱਲ ਲਈਆਂ ਸਾਰੀਆਂ, ਹੁਣ ਚੱਲੀਆਂ ਵੀ ਐ।
ਹਾਂ ਚੱਲਨੇ ਹੁਣ ਤਾਂ ਯਾਰ ਬਹੁਤਾ ਟਾਈਮ ਹੀ ਲੱਗਦਾ, ਪਾਣੀ ਵਧਿਆ ਬਥੇਰੇ ਮੋਟਰ ਆਇਆ
ਬਸ ਪਾਣੀ ਰੱਖਿਆ ਘੁੰਮਦਾ ਫਿਰਦਾ, ਦੋ ਢਾਈ ਕਿੱਲੇ ਭਰ ਦਿੰਦੀ ਦਿਹਾੜੀ 'ਚ।
ਭਰ ਦਿੰਦੀ ਹੈ, ਲਾਈਟ ਵੀ ਪੂਰੀ ਆਉਂਦੀ ਸਾਡੇ,
ਲਾਈਟ ਵੀ ਸੋਹਣੀ ਆਉਂਦੀ ਐ, ਪਾਣੀ ਲਾਉਣਾ ਚੰਗਾ ਸਾਨੂੰ ਹੁਣ।
ਪਾਣੀ ਲਾਉਣਾ ਚੰਗਾ ਨਿਸਰ ਦੇ।
ਹੁਣ ਧਾਨ ਹੈ ਨਿੱਸਰ ਦੇ, ਹੁਣ ਇਹਨੇ ਕਰਨਾ ਖਰਾਬ ਕੰਮ ਇਹਦੇ ਪਰ।
ਹੂੰ
ਹੁਣ ਕਾਲਾ ਦਾਣਾ ਵੀ ਹੋਣਾ ਨਿੱਸਰ ਦੇ ਪਰ, ਜਾਂ ਕਾਲਾ ਦਾਣਾ ਕਹਿੰਦੇ ਵੀ ਆ ਸਾਲਾ ਚਟਾਕ ਜਾ ਪੈ ਗਿਆ ਦਾਣੇ ਨੂੰ।
ਅੱਛਾ, ਇੱਕ ਹੋਰ ਐ ਕਿ ਹੁਣ ਆਪਾਂ ਕਹੀ ਜਾਂਦੇ ਮੀਂਹ ਨਾ ਪਵੇ, ਆਏ ਨਾ ਹੋਵੇ ਕਾਲਾ ਦਾਣਾ ਹੋਣਾ, ਜੇ ਨਹੀਂ ਪੈਂਦਾ ਤਾਂ ਵੀ ਬਿਮਾਰੀ ਲੱਗਦੀ ਹੈ, ਸਮਝ।
ਉਹ ਤਾਂ ਉਹ ਵੀ ਹੈਗਾ।
ਹੁਣ ਨਿਸਰ ਦੇ ਹੈਗੇ ਆ ਬਿਮਾਰੀ ਹੁਣ ਵੀ ਹੈਗੀ ਕਾਲੇ ਦਾਣੇ ਦੀ, ਮੌਸਮ ਜੇ ਜੇ ਗਰਮਾਇਸ਼ ਜੀ ਵਿੱਚ ਨਿਸਰੇ ਨੇ।
ਹੋਰ ਅੱਜ ਸਵੇਰੋਂ ਮੰਡ ਕਿੰਨੀ ਇੰਨੀ ਧੁੰਦ ਤੀ, ਤੂੰ ਐਂ ਦੇਖ ਲੈ ਵੀ ਐਂ ਨਹੀਂ ਦੇਖ ਲੈ ਜਿੰਨੀ ਦੂਰ ਬਾਜਰੇ ਦਾ ਬਾਟਾ
ਹੂੰ ਤੂੰ ਕਿਆ ਵਜੇ ਗਿਆ?
ਆ ਦੇ ਤੇ ਪਾਕਿਸਤਾਨ ਘੋਰਦਾ
ਹੈ ਸੱਜ ਰਹੀ।
ਕਿਆ ਵਜੇ ਗਿਆ? ਮੈਂ ਪੰਜ ਵਜੇ ਉੱਧਰ ਤੇ ਆਇਆ, ਧੁੰਦ ਮੈਂ ਦੇਖੀ ਹੈ ਪਹਿਲਾਂ।
ਉਹ ਤੂੰ ਰਹਿ ਕਿੰਨੇ ਹੋਰ ਜ਼ਿਆਦਾ, ਤੂੰ ਤਾਂ ਚੱਲ ਉਰਾ ਰਹਿ ਗਿਆ,
ਹਾਂ, ਬਾਕੀ ਲੱਗਦਾ ਮੀਂਹ ਆਊਗਾ।
ਉਹ ਕੋਰਨ ਲੱਗ ਕੋਰਨ ਲੱਗ ਗਿਆ ਕੋਰਨ।
ਲੱਗ ਗਿਆ ਘੋਰ
ਘੋਰਨ ਇੱਧਰ ਵੀ ਘੋਰਦਾ, ਇੱਧਰ ਵੀ ਘੋਰਦਾ, ਨਾ ਸਾਰੇ
ਹੁਣ ਕਿ ਹੁਣ
ਉਹ ਕਿੱਥੇ
ਗੱਪੇ ਬਦਲਣਾ ਹੈ
ਪਾਕਿਸਤਾਨ ਹੈ, ਪਾਕਿਸਤਾਨ ਘੋਰਦਾ ਕਿਤੇ
ਆਲਾ ਆ ਘੋਰਦਾ ਹੁਣ।
ਨਾ। ਪਾਕਿਸਤਾਨ ਵੀ ਕਿਹੜੇ ਦੂਰ ਆ, ਇੱਥੇ ਆ ਜਦ ਇਹਨਾਂ ਆਉਣਾ ਫੇਰ ਤਾਂ ਦਬੱਲੇ ਤੇ ਭਿੜਨਾ ਹੈ।
ਇਹ ਰਾਜੇ ਦੇ ਸਹੁਰਾ ਕਿੰਨੀ ਘੋਰਦਾ, ਰਾਜੇ ਦੇ ਸਹੁਰਾ ਕਿੰਨੀ ਘੋਰਦਾ,
ਹਾਂ,
ਆ ਤੇਰੇ ਕਿੱਥੇ?
ਮੇਰੇ ਬੁੱਧੀ ਆ
ਇਹਦੇ ਗਾਹਾਂ ਨਹਿਰ ਕੋਲ, ਨਹਿਰ ਦੇ ਲਾਗ ਪਿੰਡ ਹੈ ਮੇਰਾ, ਇੱਧਰ ਫਿੱਡਾ ਦੇ ਲਾਗ ਪਿੰਡ
ਵਿਚਾਲੇ ਹੀ ਪੈਂਦਾ।
ਵਿਚਾਲੇ ਚ ਪੈਂਦਾ। ਕੀ ਹੁਣ ਘਰ ਵੀ ਤਿੰਨ ਚਾਰ ਹੋਏ ਵੇ ਖਬਰ ਇਹਦੇ ਕਿਹੜੇ ਸਹੁਰੇ ਕਿ ਮੇਰੇ ਕਿਹੜੇ ਆ, ਕਿਆ ਪਤਾ ਤੇਰਾ। ਠੀਕ ਨੀ ਯਾਰ, ਪਹਿਲਾਂ ਪਹਿਲਾਂ ਜਾਉਦਾ ਸਹੁਰਿਆਂ ਦਾ, ਹੁਣ ਤਾਂ ਕਦੇ ਕਦੇ ਉਹ ਗੇੜਾ ਵਾਧਾ।
ਹੁਣ
ਹੁਣ ਲੱਕੜੀਆਂ ਲੁਕੜੀਆਂ ਦੀ ਇਹ ਵੀ ਬੰਦ ਕਰਤੀਆਂ, ਜਾਂਦੀਆਂ ਨਹੀਂ ਹੈਗੀਆਂ।
ਹਾੜੀ ਸੌਣੀ ਹਾੜੀ ਸੌਣੀ ਹਾੜੀ ਸੌਣੀ
ਅੱਗੇ ਲੱਖੜੇ ਲੁਕੜੇ ਨੂੰ ਬੰਦ ਕੇ ਮਾਰ ਦਿੰਦੇ, ਹੁਣ ਕਹਿੰਦੇ ਜਾਣਾ ਹੀ ਨਹੀਂ, ਬਸ ਫਲਾਣਾ ਧਮਕਾ ਕਰਕੇ ਕੰਸਾਰ ਦੇ ਨਿਆਣੇ ਆਉਣ ਲੱਗੇ, ਇਹਨਾਂ ਨੂੰ ਸਾਂਭੀ ਜਾਂਦੇ ਆ।
ਆ
ਵੀ ਫਰਕ ਪਈ ਜਾਂਦਾ ਗਾਹਾਂ ਗਾਹਾਂ ਤਿਆਰਾਂ ਦਾ ਫਰਕ ਪਈ, ਅਗਲਾ ਪਹਿਲੇ ਹੀ ਨਿਬੇੜ ਦਿੰਦਾ ਕੰਮ, ਪੰਦਰਾਂ ਵੀਹ ਦਿਨ ਪਹਿਲੇ ਹੀ ਚੱਲ ਪੈਂਦੀਆਂ, ਪਹਿਲੇ ਹੀ ਚੱਲ ਪੈਂਦੀਆਂ।
ਲੈ ਠੀਕ ਹੈ, ਲੈ ਪਹਿਲਾਂ ਹੀ ਚੱਲ ਪੈਂਦੀਆਂ, ਦਸ ਦਿਨ ਪਹਿਲਾਂ ਚੱਲੀਆਂ ਵੀ ਐ।
ਹਾਂ,
ਅੱਛਾ ਕੱਲ ਨੂੰ ਐ ਲੱਖੜੀਆਂ ਦੇ ਅਸਲੀ ਲਾਉਂਦੇ ਆ।
ਬਾਕੀ ਅਸਲੀ ਕੱਲ ਨੂੰ ਐਤਵਾਰ ਕਰਕੇ ਅਗਲਾ ਛੁੱਟੀ ਦੇਖਦਾ ਵੀ ਚੱਲ ਅੱਜੇ ਨਿਬੇੜ ਆਉਂਦੇ ਕੰਮ, ਵੀ ਇੱਕਾਂ ਚੱਲੀ ਜਾਂਦਾ ਕੰਮ
ਹੂੰ ਹਾਂ ਠੀਕ ਹੈ। ਮਠਿਆਈਆਂ ਵਾਲੇ ਦੀ ਦੁਕਾਨਾਂ ਤੇ ਧੱਕਾ ਪੈਂਦਾ ਦੇਖ ਲੈ ਅੱਜ ਵੀ। ਅੱਜ ਤਾਂ ਪੈਣਾ ਹੀ ਪੈਣਾ, ਤਾਂ ਐਤਵਾਰ ਤਾਂ ਅੱਜ ਅੱਜ ਤਾਂ ਐਤਵਾਰ ਦਾ ਸਾਰੇ ਡਿਊਟੀਆਂ ਡਾਕਟਰੀਆਂ ਵਾਲੇ ਅੱਜ ਆਲੇ।
ਮਠਿਆਈਆਂ ਵਾਲਾ। ਹੂੰ ਅੱਜ ਆਲੇ ਅੱਜ ਸੜਕਾਂ ਹੀ ਭਰੀਆਂ ਜਾਂਦੀਆਂ ਵੀ ਮਠਿਆਈਆਂ ਵਾਲੇ ਪਰ ਵੀ ਆ।
ਹਾਂ ਯਾਨੀ ਕਿ ਹੁਣ ਜਵਾਈਆਂ ਦਾ ਕੰਮ ਕੱਲ ਅੱਜ ਦੇ ਦੋ ਦਿਨ ਬਾਅਦ ਲੱਖ ਲਿਆ, ਹੁਣ ਫੁੱਫੜਾਂ ਦਾ ਹੁਣ ਪਿਛਲੇ ਦਿਨ ਆਊਗਾ ਨਾ। ਜਿੱਦਾਂ ਲੱਖ ਨੇ ਫੁੱਫੜਾਂ ਦਾ ਉਦਣ ਆਉਣਾ, ਜਵਾਈਆਂ ਦਾ ਦੂਆ ਦਾ ਆ ਲਿਆ, ਕੁੜੀਆਂ ਦਾ।
ਹੁਣ ਨਹੀਂ ਫੁੱਫੜਾ ਦਾ ਉਹ ਨਹੀਂ ਨਹੀਂ ਫੁੱਫੜਾ ਵਾਲਾ ਕੰਮ ਸਰ ਲਿਆ, ਹੁਣ ਤਾਂ ਭੂਆ ਹੀ ਸਾਰ ਜਾਂਦੀਆਂ ਆਪੇ।
ਆਹ ਠੀਕ ਹੈ ਗੱਲ।
ਹੁਣ ਫੁੱਫੜਾਂ ਨੂੰ ਕਿਹੜਾ ਜਾਂਦਾ, ਹੁਣ ਤਾਂ ਘਰਾਂ ਬਿਠਾ ਲੈਂਦਾ ਵੀ ਹੁਣ ਤੂੰ ਘਰ ਸਾਂਭ, ਸਮਝਿਆ।
ਹਾਂ
ਨਿਆਣਿਆਂ ਨੇ ਆਪਣੇ ਚੱਲੀ ਜਾਂਦੇ ਬੰਨਣ, ਮਾਫੇ ਭੂਆ ਇਕੱਲੀ ਸਾਰ ਜਾਂਦੀ, ਭਲਾ ਪਹਿਲਾਂ ਹੀ ਸਾਰੇ ਆਉਂਦੀਆਂ ਹੈਂ।
ਹਾਂ ਠੀਕ ਆ,
ਜਦ ਪਹਿਲਾਂ ਸੰਧਾਰਾ ਸੰਧੂਰਾ ਆਉਂਦਾ ਜਦ ਕਹਿੰਦੇ ਨੇ ਚੱਲ ਨਿਬੜ ਗਿਆ ਕੰਮ, ਗੈਲੇ ਜਿਹੜਾ ਫੀਤਾ ਬੰਨਣਾ ਜਦੇ ਬੰਨ ਦਿੰਦੇ ਆ।
ਚੱਲ ਵੀ ਹੁਣ ਨਿਬੇੜੇ ਦੋ। ਨਾ ਨਾ ਠੀਕ ਹੈ।
ਹਾਂ, ਇੱਕ ਨਾ ਮੈਂ ਉਹਦੇ ਦੇਖਿਆ ਤੇਰਾ ਰੀਲ ਪਾਈ ਵੀ ਸੀ, ਬੇਬੇ ਪਈ ਹੋਈ ਮੰਜੇ ਪਰ, ਪਈ ਦਾ ਨਹੀਂ ਪਤਾ ਲੱਗਦਾ ਉਹਦਾ, ਐਂ ਲੱਗਦਾ ਵੀ ਚਾਦਰੇ ਪਈ ਐ, ਸਮਝਿਆ।
ਹੂੰ ਅੱਛਾ ਹੂੰ
ਉਹਦਾ ਭਾਈ ਗਿਆ, ਉਹ ਵੀ ਜਮਾ ਹੀ ਸਿਆਣਾ, ਐ ਡੇਢਾ ਹੋਇਆ ਵਾ, ਲਾਇਆ ਵਾ ਚਾਦਰਾ ਉਹਨੇ, ਜਾ ਕੇ ਉਹਨੇ ਠਾਲੀ।
ਹੂੰ ਹੂੰ ਹਾਂ
ਉਹ ਉਹ ਦੱਸ ਦੇ, ਕਹਿੰਦੇ ਵੀ ਸੰਧਾਰਾ ਲੈ ਕੇ ਆਇਆ ਆਪਣੀ ਭੈਣ ਨੂੰ।
ਹਾਂ
ਇਹ ਪਤਾ ਨਹੀਂ ਕਿੰਨੀ ਉਮਰ ਹੋਣੀ ਬੇਬੇ ਦੀ ਉਹਦੀ, ਜਾਂ ਠਾਲੀ ਉਹ ਜਮਾ ਹੀ ਸੁੱਕੀ ਵੀ, ਪਤਲਾ ਮਾੜਾ ਜਿਹਾ ਮੂੰਹ ਵਾਲਾ, ਉਹ ਸੌ ਦੇ ਉੱਪਰ ਹੀ ਹੋਣੀ ਹੈ।
ਆਹੋ ਫਿਰ ਹੈ ਉਹ ਸੌ ਸੂ ਤੇ ਉੱਪਰੇ ਹੋਊ। ਹਾਂ, ਹੋਰ
ਭਾਈ ਵੀ ਜਮਾ ਹੀ ਦੇਖ ਲੈ ਫਿਰਦਾ ਹੋਇਆ, ਮੈਂ ਇੱਥੇ ਤੱਕ ਹਲੇ ਮਹਾਂ ਬੈਠੇ, ਕਹਿੰਦਾ ਦੇਖ ਲੈ ਜੀ। ਹਾਂ, ਤਿੰਨ ਦੀ ਹੋਣੀ ਆ।
ਤਿੰਨ ਪੁਸਤਾਂ ਦੀ ਰਿਸ਼ਤੇਦਾਰੀ ਦੱਸਦੇ ਆ, ਜਿਹਨੇ ਕਰਨੀ ਇੱਕ ਰਿਸ਼ਤੇਦਾਰੀ ਮੈਂ ਇੱਕ ਇੱਕ ਪੁਸਤ ਮੈਂ ਖਤਮ ਕਰ ਲੋ, ਨਹੀਂ ਤਿੰਨ ਪੁਸਤਾਂ ਦੀ ਰਿਸ਼ਤੇਦਾਰੀ ਹੁੰਦੀ ਹੈ ਕੋਈ ਵੀ ਅਜੇ
ਹਾਂ, ਮਹਾਂ ਵੀ ਧੰਨ ਆ ਉਹ ਚੀਜ਼। ਹੂੰ ਬਾਕੀ ਸਾਨੂੰ ਸ਼ੇਅਰ ਸ਼ੂਰ ਜਾਂ ਕਰਨਾ ਹਲੇ ਪਤਾ ਨਹੀਂ, ਤਾਂ ਉਹ ਚੀਜ਼ ਸ਼ੇਅਰ ਕਰਨ ਵਾਲੀ ਦੀ ਗਾਹਾਂ ਵੀ ਦੇਖਣ ਵਾਲੀ ਚੀਜ਼ ਤੇ ਉਹ ਕਿਆ ਚੀਜ਼ ਬਣੀ ਹੋਈ। ਹਾਂ, ਇਹਦਾ ਵਿੱਚ ਚੀਜ਼ ਜਿਹੜੀ ਨੈੱਟ ਪਰ ਚਲੋ ਸਾਰਾ ਕੁਝ ਪਾਇਆ ਵਾ ਇਹਦੇ ਪਰ ਤਾਂ ਵੀ ਇਹ ਜਿਹੜੀਆਂ ਵਧੀਆ ਚੀਜ਼ਾਂ ਨਾ, ਉਹ ਚੀਜ਼ਾਂ ਜ਼ਰੂਰੀ ਹੈ ਦਿਖਾਉਣੀਆਂ।
ਹੋਈ ਜਾਂਦੀ ਸ਼ੇਅਰ ਕਹਾਂ ਯਾਰ। ਹਾਂ ਹਾਂ
ਜਿਹੜਾ ਹੁਣ ਸਾਡਾ ਸਿਸਟਮ ਜਾਂ ਵਿੱਚ ਗਲਤ ਹੋ ਗਿਆ ਨਾ, ਜਿਹੜੀਆਂ ਕੁੜੀਆਂ ਵੀਡੀਓ ਪਾਉਂਦੇ, ਆਪਾਂ ਸਿੱਧੀ ਗੱਲ ਕਹਿੰਦੇ ਆ ਵੀ ਇਹ ਕੰਮ ਗਲਤ ਹੋ ਗਿਆ, ਦਿਨ ਪਰ ਦਿਨ ਵਿਗੜਦੇ ਜਾਂਦਾ।
ਆਹੋ ਹੂੰ
ਜਿਹੜੀਆਂ ਰੀਲਾਂ ਪਹਿਲਾਂ ਚੰਗੀਆਂ ਪੈਂਦੀਆਂ ਤੇ ਜਿਹਨਾਂ ਦੇ ਨਾ ਉਹ ਮਾੜੀਆਂ, ਮੈਂ ਕਹਿੰਦਾ ਵੀ ਆਹ ਇੱਕ ਮਹੀਨੇ ਵਿੱਚ ਮੈਂ ਦੇਖ ਲਿਆ, ਪਹਿਲਾਂ ਅਸੀਂ ਦੇਖਦੇ ਤੇ ਉਹਨਾਂ ਨੂੰ ਵੀ ਚਲੋ ਵਧੀਆ ਚੀਜ਼ ਦਿਖਾਉਂਦੇ ਤੇ ਉਹ ਘਰ ਦੀ, ਪਰ ਅੱਜ ਉਹ ਖਤਮ ਹੋ ਗਿਆ ਕੰਮ।
ਉਹ ਮਾੜੀਆਂ ਪੈਣ ਲੱਗ ਗਈਆਂ।
ਉਹ ਵੀ ਬਸ ਇੱਕ ਵੀਡੀਓ ਦੇ ਪਿੱਛੇ ਨੱਠ ਭੱਜ ਜੀ ਪੈ ਗਈ ਵੀ ਗਲਤ ਹੈ, ਇਹ ਚੀਜ਼ ਨਹੀਂ ਦੇਖਣੀ ਚਾਹੀਦੀ। ਆ ਇਹਦੇ ਚੀਜ਼ਾਂ ਬਾਰੇ ਬੈਨ ਲੱਗਣਾ ਚਾਹੀਦਾ, ਇਹ ਚੀਜ਼ ਪਵੇ ਹੀ ਨਾ।
ਬਾਬਾ ਜੀ ਨੇ ਹੁਣ ਗਾਲਾਂ ਸਿੱਧੇ ਹੀ ਕੱਢਦੇ ਵਿੱਚ,
ਹਾਂ ਹਾਂ, ਜੇਕਰ ਹੁਣ ਕੋਈ ਕਹਿੰਦੇ ਵੀ ਆ ਖੂਨ ਚੀਜ਼ ਨਿਕਲੀ ਵੀ ਉਹ ਚੱਲ ਬੈਨ ਕਰ ਦਿੰਦੇ ਆ, ਕਾਪੀਰਾਈਟ ਆ ਚੀਜ਼, ਇਹ ਚੀਜ਼ ਜੇ ਇੱਥੇ ਗਲਤ ਆ ਗਈ ਜਦੇ ਹਾਂ ਬੰਦ ਕਰ ਦੇਵੇ, ਬੈਨ ਕੇ ਖਤਮ ਕਰੇ, ਚੈਨਲ ਹੀ ਖਤਮ ਕਰੇ ਉਹ ਚੀਜ਼ ਦਾ ਵੀ ਇਹ ਤਾਂ ਮਾੜਾ ਮੋਟਾ ਸਮਾਜ ਦਾ ਹੋਣਾ।
ਉਹਨਾਂ ਨੂੰ ਬੈਨ ਕਰੋ। ਹਾਂ, ਠੱਲ ਪਊਗਾ ਇਹਦਾ,
ਜਿਹੜੇ ਹਿਸਾਬ ਨਾਲ ਇਹ ਵੱਧਦਾ ਜਾਂਦਾ ਕੰਮ, ਮੈਂ ਕਹਿੰਦਾ ਇਹ ਇੱਕ ਦੋ ਸਾਲ ਵਿੱਚ ਤੂੰ ਦੇਖੀ ਕਿਆ ਹਾਲ ਹੋ ਜਾਣਾ ਉਰੇ।
ਕਿਆ ਹਾਲ ਹੋ ਜਾਣਾ। ਗੱਲ ਤਾਂ ਠੀਕ ਹੈ, ਗੱਲ ਤਾਂ ਠੀਕ ਹੈ।
ਹਾਂ ਵੀ ਠੀਕ ਹੈ, ਇਹਦੇ ਵਿੱਚ ਚੀਜ਼ਾਂ ਤਾਂ ਪਈਆਂ ਜਿਹੜਾ ਕੋਈ ਮਰਜ਼ੀ ਦਾ, ਪਰ ਆਪ ਨਾ ਨਾ ਹੁਣ ਬਣਾ ਬਣਾ ਕੇ ਇਹ ਜੀ ਜਿਹੜੀਆਂ ਗੰਦੀਆਂ ਚੀਜ਼ਾਂ ਪਾਉਂਦੇ ਉਹ ਨਾ ਪਾਓ।
ਉਧਰ ਉਧਰ ਨੂੰ ਗਲਤ ਗਲਤ ਚੱਲਦਾ ਮੁਲਕ।
ਹਾਂ ਵੀ ਇਹ ਚੀਜ਼ਾਂ ਹੁਣ ਆਹ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਚੀਜ਼ ਦੇਖਣ ਵਾਲੀ ਦੀ ਬਾਬੇ ਨੇ ਜਿਹੜੇ ਸਾਨੂੰ ਦਿਖਾਈ ਵੀ ਇਹ ਚੀਜ਼ਾਂ ਦਿਖਾਓ, ਪੁਰਾਣੀਆਂ ਪੁਰਾਣੀਆਂ ਦਿਖਾਓ।
ਉਹੀ ਚੀਜ਼ਾਂ ਅਗਲਾ ਗਾਂ ਸ਼ੇਅਰ ਵੀ ਕਰਦਾ, ਉਹਨੂੰ ਤਾਂ ਦੇਖਣੇ ਨੂੰ ਪਏ। ਤੂੰ ਹੁਣ ਚੱਲਦਾ ਪਤਾ ਨਹੀਂ ਕਿਆ ਨਿਕਲ ਆਉਣਾ ਇਹਦੇ ਤੇ ਘੜੀ।
ਹਾਂ, ਆਪਣਾ ਭੈਣ ਭਾਈ ਦਾ ਪਿਆਰ ਆ ਜਿਹੜਾ ਫੈਮਿਲੀ।
ਆਪਾਂ ਦੇਖਦੇ ਆਪਾਂ ਪਏ, ਆਪਾਂ ਆਪਣੀ ਫੈਮਿਲੀ 'ਚ ਬੈਠੇ ਦੇਖਦੇ ਆ।
ਹਾਂ, ਕਿਆ ਨਿਕਲਣਾ ਹੁਣ ਸਾਡੀ ਵੀਡੀਓ ਚ, ਮੈਂ ਕਹਿੰਦਾ ਜਿੱਥੇ ਮਰਜ਼ੀ ਲਾ ਦੇ, ਮਜਾਲ ਕੋਈ ਵਿੱਚ ਗਾਲ ਵੀ ਕੱਢੀ ਹੋਵੇ, ਸਹੀ ਚੱਲੂਗਾ ਜਿੰਨਾ ਚੱਲੂਗਾ।
ਹੁਣ ਜਾਂ ਚੱਲਦੀ ਆ ਉਂਗਲੀ ਖਬਰੇ ਕਿਆ ਨਿਕਲ ਆਉਣਾ, ਉਹ ਗਲਤ ਗੱਲ ਹੈ ਥੋੜੀ।
ਵੀ ਉਹ ਗਲਤ ਗੱਲ ਹੈ ਵੀ ਸਾਨੂੰ ਵੀ ਕੋਈ ਉਹ ਨਹੀਂ ਹੈਗਾ।
ਹੂੰ ਸਾਫ ਸੁਥਰੀ ਵੀਡੀਓ ਪਾਉਣੀ ਪਾਉਣੀ ਚਾਹੀਦੀ, ਸਾਫ ਸੁਥਰੀ।
ਹਾਂ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਠੀਕ ਪਾਉਂਦੇ, ਸਾਤੇ ਉੱਪਰ ਬਹੁਤ ਵਧੀਆ ਪਾਉਂਦੇ, ਬਹੁਤ ਵਧੀਆ।
ਸਾਡੇ ਉੱਪਰ ਬਹੁਤ ਹੈ,
ਵੀ ਅਸੀਂ ਜਿਹੜੇ ਹੁਣ ਬੰਦੇ ਗਲਤ ਲੱਗ ਗਏ ਨਾ ਵਿੱਚ ਪਾਉਣ, ਵੀਡੀਓ ਗਲਤ ਪੈਂਦੇ, ਰੀਲਾਂ ਪੈਂਦੀਆਂ ਗਲਤ, ਇਹਨਾਂ ਨੂੰ ਮਾੜਾ ਮੋਟਾ ਠੱਲ ਚਾਹੀਦੀ ਹੈ।
ਠੱਲ ਚਾਹੀਦੀ ਆ।
ਜੇ ਉਹ ਨਹੀਂ ਠੱਲ ਪਾਉਂਦੇ ਤਾਂ ਇਹ ਇਹਨਾਂ ਨੂੰ ਚਾਹੀਦੀ ਬਾਈ YouTube ਵਾਲੇ ਪਾ ਸਕਦੇ।
YouTube ਵਾਲੇ ਪਾ ਸਕਦੇ ਆ,
ਇੱਕ ਦੋ ਕੁ ਵਾਰ ਲੱਗ ਆ ਕੇ ਬੰਦਾ ਸੈੱਟ ਆ ਜਾਣਾ।
ਆਵੇ ਆ ਜਾਣਾ ਜਿਹੜੀ
ਹਾਂ, ਮੈਂ ਉਹੀ ਪੁੱਛਿਆ ਮੈਂ ਵੀ ਇਹ ਪਾਉਂਦੇ ਕਾਹਤੇ ਆ, ਕਿਸੇ ਬੰਦੇ ਪੁੱਛਿਆ, ਇਹ ਕਹਿੰਦੇ ਵੀ ਇਹਦਾ ਪੈਸਾ ਪੂਸਾ ਕੁਛ ਨਹੀਂ ਆਉਂਦਾ ਹੈਗਾ। ਮੈਂ ਫਿਰ ਇੰਨਾ ਗੰਦ ਕਾਹਤੇ ਪਾਇਆ ਵਾ ਇਹਦੇ?
ਗੰਦ ਕਾਹਦੇ ਪਾਉਂਦੇ ਫਿਰ? ਹਾਂ
ਕਹਿੰਦੇ ਇਹਦੇ ਵਿੱਚ ਬੰਦੇ ਦੀ ਮਸ਼ਹੂਰੀ ਜੀ ਪੈ ਜਾਂਦੀ ਵੀ ਹਾਂ ਇਹ ਬੰਦੇ ਦੇਖਿਆ ਵਾ। ਕਹਿੰਦੇ ਜਦੋਂ YouTube ਖੋਲਣਾ, ਕਹਿੰਦਾ ਫਿਰ ਇੱਕ ਕਿੱਲਾ ਚੜਾਈ ਹੋ ਜਾਣੀ। ਮੈਂ ਕਿਹਾ ਕਾਹਦੀ ਚੜਾਈ ਹੈ ਜੀ, ਹੈਂ, ਜਾਂ ਇੱਜ਼ਤ ਦਾ ਹੀ ਨਹੀਂ ਆਪਣਾ ਦੇਖਿਆ ਕੁਛ ਵੀ ਇਹਦੇ 'ਚ।
ਹਾਂ
ਵੀ ਇਹੀਆਂ ਚੀਜ਼ਾਂ ਬਾਈ ਮਾੜਾ ਸੰਕੋਚ ਰੱਖੋ।
ਪਰਹੇਜ ਲੈ ਠੀਕ ਹੈ।
ਹਾਂ, ਦੇਖਣੇ ਦੇ ਵੀ ਇਹ ਤਾਂ ਹੁਣ ਦੇਖ ਆਹ ਕੈਮਰਾ ਨਾ ਇਹ ਖੋਲ ਨਹੀਂ ਸਕਦਾ ਤੂੰ ਘਰ ਦੇ ਵਿੱਚ ਕਦੇ ਵੀ, ਕਦੇ ਚਾਰ ਤਿੰਨ ਬੰਦੇ ਬੈਠੇ ਘਰ ਦੇ ਵਿੱਚ ਖੋਲ ਨਹੀਂ ਸਕਦਾ, ਪਤਾ ਨਹੀਂ ਕਿਆ ਬੋਲ ਦੇਣਾ, ਸਮਝ ਨਹੀਂ ਲੱਗਦੀ ਕੁਛ ਵੀ।
ਹਾਂ ਹਾਂ
ਬੰਦਾ ਚੰਗਾ ਭਲਾ, ਜਨਾਨੀ ਚੰਗੀ ਭਲੀ, ਕੁਛ ਤੇ ਕੁਛ ਨਿਕਲ ਆਉਂਦਾ ਵਿੱਚ ਦੇ।
ਉਹ ਬਾ ਬਾਜੀ ਤਾਂ ਸਿੱਧੀ ਉਹ ਗਾਲ ਕੱਢਦੀ ਆ ਕੇ, ਸਿੱਧੀ ਉਹ ਗਾਲ।
ਹਾਂ ਹਾਂ, ਸਿੱਧਾ ਹੀ ਵੀ ਨਹੀਂ ਨਹੀਂ ਗਲਤ ਹੈ।
ਦੱਸ ਕਿਆ ਕਰੂਗਾ ਬੰਦਾ ਉੱਥੇ ਹੁਣ? ਹੈ ਹੁਣ ਤੂੰ ਸਬਦ ਲਾਈ ਬੈਠਾ, ਸਭ ਤੇ ਬਾਅਦ ਉਹ ਵੀ ਨਿਕਲ ਸਕਦੀ ਹੈ, ਗਾਲ ਵੀ ਨਿਕਲ ਸਕਦੀ ਹੈ।
ਉਹ ਲੈ ਉੱਥੇ ਕਿਆ ਪਤਾ ਲੱਗਦਾ।
ਦੀ ਦੇਖੇ ਤਾਂ ਆਪਾਂ ਸਬਦ ਆ, ਜਾਂ ਹੁਣ ਆਪਾਂ ਚਲਾਉਣੀ ਆ
ਕਈ ਮੈਂ ਦੇਖਿਆ, ਮੈਂ ਦੇਖਿਆ ਗੁਰਦੁਆਰਾ ਸਾਹਿਬ ਜਦੋਂ ਮੈਂ ਫੋਨ ਦੇ ਮੂਹਰੇ ਲਾ ਕੇ ਮੈਂ ਕਿਹਾ ਰੱਖ ਜਾਂਦੇ, ਆਪ ਕੰਮ ਕਰ ਲੈਂਦੇ ਵੀ ਉਸ ਤਰ੍ਹਾਂ ਗੀਤ ਗੀਤ ਮੁੱਕ ਗਏ, ਉਹਦੇ ਬਾਅਦ ਕਿਆ ਚੱਲ ਪਿਆ ਫੇਰ ਵੀ ਇਹ ਨਹੀਂ ਯਾਰ।
ਆ ਜੇ ਉੱਥੇ ਉਹ ਚੱਲ ਪਵੇ। ਆਓ ਉਹੀ ਹੱਲ ਹੈ। ਹਾਂ
ਸਾਨੂੰ ਹੁਣ ਇਹਨਾਂ ਚੀਜ਼ ਦਾ ਹਿਸਾਬ ਕਰਦਾ, ਇਸ ਤਾਂ ਬਹੁਤ ਹਿਸਾਬ ਕਰ ਛੇੜਦੇ ਇਹਨੂੰ ਜੇ ਛੇੜਦੇ ਆ ਵੀ ਬਾਕੀ ਬਾਈ ਚੱਲ ਰਿਹਾ ਸਾਰਾ ਕਾਰੋਬਾਰ। ਹੁਣ ਕੱਖ ਵੱਢਦੇ ਇੱਕ ਵਾਰ ਮਾੜਾ ਜਿਹਾ, ਬੱਦਲ ਦੇ ਡਰ ਜ਼ਿਆਦਾ।
ਵੱਢ ਭਾਈ, ਬੱਦਲ ਵੀ ਆ ਗਿਆ, ਮੈਂ ਵੀ ਵੱਢਣੇ ਆ
ਹੁਣ ਚੀਜ਼ ਸੁੱਕਾ ਇਹ ਜਿਹੜਾ ਹੈਗਾ, ਜੇ ਗਿੱਲਾ ਹੋ ਗਿਆ ਫਿਰ ਡੰਗਰ ਖਾਂਦੇ ਨਹੀਂ।
ਯਾਰ। ਸਵੇਰੋਂ ਖਾਂਦੇ ਨਹੀਂ ਕੱਖ, ਮੈਂ ਵੀ ਹਟ ਕੇ ਵੱਢਣੇ ਤੇ।
ਸਵੇਰ ਵਾਲੇ ਓਸ ਪੈਣ ਲੱਗ ਗਏ ਹੁਣ ਸਵੇਰੀ।
ਮੈਂ ਪੰਮਾ ਮੈਨੂੰ ਕਹਿੰਦਾ ਸਵੇਰੇ ਵੱਢੇ ਕਰ ਪੰਮਾ, ਮੈਂ ਕਿਹਾ ਕਿੱਕਣਾ?
ਇਹ
ਕਹਿੰਦਾ ਮੈਂ ਵੀ ਯਾਰ ਹੁਣ ਸ਼ਾਮ ਨੂੰ ਵੱਢਦਾ। ਕਹਿੰਦਾ
ਉਸ ਬਹੁਤ ਹੋ ਗਈ,
ਕਈ
ਉਸ ਉਹ ਵੀ ਜ਼ਿਆਦਾ
ਬਹੁਤ ਉਸ ਹੋ ਗਈ।
ਨਾ ਹਿੱਲ ਗਏ, ਕਈ ਰੇੜੇ ਹੁਣ ਆਪਣੇ ਸਵੇਰੇ ਨਿਕਲਣੇ ਆ, ਉਹਨਾਂ ਨੇ ਵੱਢ ਕੇ ਲਿਆਉਣੇ, ਉਹ ਡੰਗਰ ਉੱਕਣੇ ਹਿੱਲ ਜਾਂਦਾ ਚੀਜ਼ ਨੂੰ, ਸਮਝ
ਡੰਗਰ ਨਹੀਂ ਖਾਂਦੇ। ਹਾਂ, ਇੱਕ ਜਿਹੜਾ ਪਪੂਲਰ ਵਾਲਾ ਕੱਖ ਹੈ, ਪੱਤਾ ਹੁੰਦਾ, ਉਹ ਸਾਲਾ ਮੁਸਕ ਹੋਰ ਮਾਰ ਬੁਰਾ ਮਾਰਨ ਲੱਗ ਜਾਂਦਾ।
ਪੱਤਾ ਹੁੰਦਾ ਮੁਸਕ ਹੋਰ ਮਾਰਦਾ, ਥੋੜੀ ਜਿਹੀ ਕੰਡ ਜਿਹੀ ਬਣਦੀ ਹੈ ਉਹਦੇ ਕਰਕੇ ਆ।
ਹਾਂ ਹਾਂ,
ਆ ਹੁਣ ਇਹ ਨਾ ਹੁਣ ਸ਼ੱਕਰ ਵਰਗਾ ਹੋਣਾ ਜਾਂ ਟੁੱਕਣ ਟੋਕਾ ਭੁਰਭੁਰਾ ਜਾਂ ਦੁੱਗਣਾ ਹੋ ਜਾਂਦਾ, ਜਾਂ ਗਿੱਲੇ ਨੂੰ ਟੁੱਕਦੇ ਅੱਧਾ ਰਹਿ ਜਾਂਦਾ ਉਹ, ਸਮਝਿਆ?
ਹੋਰ ਕਿਆ। ਹਾਂ ਹੋਰ
ਫਿਰ ਡੰਗਰ ਨਹੀਂ ਖਾਂਦੇ। ਅਸੀਂ ਤਾਂ ਹੁਣ ਇੱਕ ਤਾਂ ਹੋਵੇ ਵੀ ਅੱਜ ਹੁਣ ਇਹ ਡੰਗਰ ਦਾ ਲਿਜਾਣਾ, ਤਿੰਨ ਡੰਗ ਦਾ ਤਾਂ ਇਕੱਠਾ ਜਾਣਾ, ਸ਼ਾਮ ਨੂੰ ਪਾਉਣੇ, ਸਵੇਰੇ ਵੀ ਪਾਉਣੇ ਸੀ, ਕੱਲ੍ਹ ਨੂੰ ਡੇਢ ਦੁਪਹਿਰੇ ਪਾਉਣੇ, ਅੱਜ ਲਿਜਾਣਾ ਕੱਖ ਉਹ ਵੀ ਇੱਕਣਾ ਚੱਲ ਆ ਤੇਰਾ ਹੈ।
ਹੋਰ ਹੋਰ ਕਿਆ। ਲੜਿਆ ਮੇਰੀ ਝੁੰਗੀ ਰਹਿ ਨਹੀਂ ਭਈਏ ਨੇ ਚਲੀ ਜਾਣਾ ਹੁਣ, ਝੁੰਗੀ ਰਹਿ ਜਾਣੀ ਇਹਨੇ ਜਾਣਾ ਹੁਣ, ਆਉਣੇ ਦਾ ਨਹੀਂ ਪਤਾ ਇਹਨੇ ਕਦ ਆਉਣਾ।
ਇਹੀ ਬੰਦ ਝੁੰਗੀ, ਚੱਲ ਝੁੰਗੀ ਵਾਲਾ ਤਾਂ ਹੋਰ ਤੈਨੂੰ ਟਕਰਾ ਦੂੰਗੇ।
ਇਹ ਬੰਦ ਹੈ,
ਤੂੰ ਜਿਹੜਾ ਸਮਾਨ ਦੀ ਬੰਨਣੀ ਉਹਦਾ ਡੀਲਾ ਕਰ।
ਇਹੀ ਬੰਦ ਹੈ। ਉਹਦਾ ਹੀ ਮੈਂ ਦੇਖਦਾ, ਮੈਂ ਉਹਨੂੰ ਫੋਨ ਕਰਦਾ, ਜੇ ਪੰਜ ਸੱਤ ਦਿਨ ਰਹਿ ਗਿਆ ਮੈਂ ਉਹਨੂੰ ਸੋਹਣੇ ਨੂੰ ਫੋਨ ਕਰਦਾ ਵੀ ਨੜੇ ਹੈਗੇ ਨਦੀ 'ਚ।
ਹੈਗੇ ਕਾਹਦੇ? ਤੂੰ ਗੇੜਾ ਮਾਰਿਆ ਨਾਲ ਲੱਕੜੀਆਂ ਬੰਨੇ ਲੈ ਜਾ ਕੇ, ਨਾਲੇ ਭਾਈ ਗੇੜਾ ਮਾਰਿਆ ਨਾ ਮੈਨੂੰ ਕਾਹਨੂੰ ਜਾਣਾ
ਆ ਚੱਲ ਆਪਾਂ ਦੋ ਹੀ ਚੱਲੀਏ, ਦੋ ਚੱਲਦੇ ਆ ਜਾ।
ਤੈਨੂੰ ਆਇਆ ਵੀ ਫਿਰ ਦੋ ਦਿਨ ਹੋ ਜੂਗੇ।
ਮੈਂ ਜੇ ਫੋਨ ਕਰਦਾ ਨੂੰ ਕਹਿਣਾ ਆਪਣੇ ਭਈਏ ਤੇ ਬਿਠਾ ਦੇ, ਮੈਂ ਦਿਹਾੜੀ ਦੇ ਦੂੰਗਾ।
ਹਾਂ ਨਾ ਨਾ ਠੀਕ ਹੈ, ਨੜੇ ਤਾਂ ਹੈਗੇ ਉਹਨਾਂ ਦੇ, ਨੜੇ ਬਹੁਤ ਆ।
ਠੀਕ ਨੀ ਗੱਲ? ਨੜੇ ਤਾਂ ਹੈਗੇ ਨਦੀ ਉੱਥੇ
ਹਾਂ ਨੜੇ ਵਢਵਾ ਲੈ, ਚੱਕ ਲਿਆ ਉੱਥੇ ਦੇ ਵੀ।
ਵਢਾਉਂਦਾ ਆਇਆ। ਹੋਰ ਕਿਆ। ਇਹਨੂੰ ਪੁੱਛਦਾ ਕਦ ਤੱਕ ਜਾਣਾ ਏ, ਮੈਂ ਤਾਂ ਹੋਰ ਬੰਦੇ ਨੇ ਦੱਸਿਆ, ਕਹਿੰਦੇ ਤਿਆਰੀ ਜਾਣੇ ਦੀ ਸੀ ਇਹਦੀ, ਕਹਿੰਦੇ ਤਿਆਰੀ ਸਾਲੀ ਖੜ ਵੀ ਨਹੀਂ ਹੈਗੀ ਹੁਣ ਤੱਕ ਕਿਧਰੇ।
ਨਾ ਨਾ ਠੀਕ ਹੈ। ਹੈਂ ਤਿਆਰੀ ਤਾਂ ਹੈਗੀ ਆ।
ਆ
ਇਹਦੇ ਚ ਪਾਣੀ ਪੂਣੀ ਛੱਡ ਲਿਆ ਕਰ ਹੁਣ, ਉੱਧਰ ਮੋਟਰ ਚੱਲਦੀ ਜਿੱਕਣਾ ਇਹਦੇ ਛੱਡ ਕੇ ਰੱਖਦਾ, ਇਹਦੇ ਚ
ਕਿੱਥੇ ਉੱਥੇ
ਉਰੇ ਕਿੱਥੇ ਆਉਂਦਾ ਪਾਣੀ?
ਉੱਥੇ ਹੀ ਸਾਰਾ ਨਿਕਲਦਾ।
ਜੇ ਉੱਥੇ ਚੱਲ ਗਿਆ ਇੱਥੇ ਨਹੀਂ ਲਿੱਸ ਵੀ ਨਹੀਂ ਆਉਣਾ। ਆਹੋ ਖੋਲਿਆ ਵਾ
ਹਾਂਜੀ ਉੱਥੇ ਮਾੜਾ ਮਾੜਾ ਜਿਹਾ ਕੱਢਣਾ।
ਇਹਨੂੰ ਚਲਾ ਹੁਣ ਚੰਗੀ ਤੇ ਚਲਾ ਕੰਮ ਇਹਨੂੰ ਯਾਰ, ਇਹਨੂੰ ਬੱਚਾ ਭਰ
ਹੈ ਹੈ ਕੱਢਣੀ ਆ ਗਲੀ ਹੁਣ,
ਮੈਂ ਤਾਂ ਆਏਗਾ ਇਹਨੂੰ ਸਾਫ਼ ਕਰ ਪਹਿਲਾਂ।
ਉਹ ਹੁਣ ਮੈਂ ਤਾਂ ਪਾਣੀ ਕੱਢਣ ਲੱਗਿਆ
ਇਹਦੀ ਗਲੀ ਕੱਢਣੀ ਹੁਣ।
ਕਰਕੇ ਸਾਰਾ ਪਾਣੀ ਤੈਨੂੰ ਪਾ ਦੇ, ਇਹਦੇ ਬਾਜਨ ਲਾ ਦੇ।
ਇਹਦੇ ਗਲੀ ਕੱਢਣ ਨਾਲ ਤੇ ਪਾਈਪ ਨਹੀਂ ਬੜਾ ਹੈਗਾ, ਇੱਥੇ ਲਾ ਕੇ ਛੱਡ ਦੇ ਦੂਏ ਤਰ੍ਹਾਂ, ਇਹਦੇ ਚ ਨਿਕਲ ਜਾਊਗਾ। ਆਏ ਉੱਪਰ ਨੂੰ ਘੁਮਾ ਕੇ ਆਹ ਨੀਵਾਂ ਹਰੇ ਇਹਦੇ ਨਾਲ ਤੇ ਗਲੀ ਕੱਢਣ ਨਾਲ ਇਹਨੇ ਚੱਕ ਲੈਣਾ ਪਾਣੀ।
ਨਾ ਮਸਲਾ ਹੈਗੀ ਆ ਥੱਲੇ ਗਲੀ।
ਪੈਪ ਛੱਡ ਦੇ ਲਾ ਕੇ ਯਾਰ।
ਓਹੋ, ਤੈਨੂੰ ਕਹੀ ਜਾਂਦਾ ਵੀ ਉਹ ਹੈਗੀ ਆ,
ਗਲੀ ਉਰੀ ਕੱਢਣੀ ਹੇਠਾਂ।
ਇਹ
ਇਹ ਗਲੀ ਇੱਥੇ ਆ ਗਲੀ ਯਾਰ, ਉੱਥੇ ਨੂੰ ਖਾਲੀ ਕਰਨਾ ਪੈਣਾ, ਖਾਲੀ ਕੱਢ ਕੇ ਫੇਰ ਫੇਰ ਗਲੀ ਉੱਥੇ ਨਿਕਲਣੀ ਹੈ ਅੰਦਰ ਤੇ ਬੈਠ ਕੇ, ਅੰਦਰ ਤੇ ਬੈਠ ਕੇ ਨਾ ਫੇਰ ਨਿਕਲਣੀ ਹੈ ਇਹ।
ਇਹ ਤਾਂ ਕਢਾਉਣੀ ਆ, ਉੱਥੇ ਖਾਲੀ ਕਰਨਾ ਹੁਣ।
ਚੱਲ ਉਹ ਤਾਂ ਨਿਕਲ ਜੂਗੀ। ਆਹ ਪਾਣੀ ਦਾ ਫਿਰ ਮੇਰੇ ਹਿਸਾਬ ਨਾਲ ਖਰਾਬ ਵੀ ਨਾ ਕਰੀ, ਇੱਥੇ ਛਿੜਕ ਲੈ ਬਾਲਟੀਆਂ ਬੂਲਟੀਆਂ ਗਲੇ।
ਇੱਥੇ ਹੀ ਕੱਢ ਦੇਣਾ ਇਹ ਇੱਧਰ ਨੂੰ ਆ, ਇੱਥੋਂ ਥੱਲੇ ਤੋਂ ਗਲੀ ਕੱਢਣੀ ਹੁਣ ਸ਼ਾਮ ਨੂੰ ਜਾਣ ਲੱਗੇ ਨੇ ਮੈਂ।
ਅੱਛਾ
ਪਾਣੀ ਨਿਕਲ ਗਿਆ ਤਾਂ ਤੇ ਬੱਚਾ ਸਾਫ।
ਆਹੋ ਆ ਵੀ ਇੱਥੇ ਨੀਵੀਂ ਜਾਂਦੀ ਤੇ ਪਾਣੀ ਤਾਂ ਆਪੇ ਉੱਪਰ ਨੂੰ ਨਿਕਲ ਆਉਣਾ, ਉਹ ਬਰਾਬਰ ਹੋ ਹੀ ਖੜ ਜੂਗਾ ਮਿੱਟੀ ਦਾ ਮਾੜਾ ਮੋਟਾ ਜਿਹਾ ਖੜਿਆ, ਜਿੰਨਾ ਕੋਈ ਉੱਪਰ ਤੋਂ ਨਿਕਲ ਜਾਣਾ ਬਹੁਤ।
ਹਾਂ, ਪਾਣੀ ਨੀ ਨਿਕਲ ਜਾਣਾ। ਹਾਂ
ਤੇ ਪਾਣੀ ਛੱਡ ਕੇ ਦੇਖਿਆ ਤਾਂ ਕਰਨ ਜੀ ਇਹਨੂੰ ਬਾਹਰ ਤਾਂ ਨਹੀਂ ਗਿਰਿਆ ਹੈ?
ਹਾਂ, ਨਹੀਂ।
ਇਹ ਕਹਿੰਦਾ ਮੇਰੇ ਹਿਸਾਬ ਨਾਲ ਤਾਂ ਆਹ ਆਹ ਚੀਜ਼ ਹੈ ਜਿਹੜੀ ਇੱਥੇ ਹੀ ਕਰੂਗੀ।
ਮੇਰੇ ਹਿਸਾਬ ਨਾਲ ਗਿਰਨਾ ਚਾਹੀਦਾ। ਹੋਰ
ਤਾਂ ਹੀ ਮੈਨੂੰ ਕਹੇ ਦੋ ਰਦੇ ਦੇ ਦੇ, ਉਹਦੇ ਵਿੱਚ ਕੰਟਰੋਲ ਰਹਿ ਜੂਗਾ ਸਾਰਾ ਕੁਝ।
ਚੱਲ ਦੇ ਦੂੰਗੇ, ਉਹ ਤਾਂ ਆਪ ਵੀ ਦੇ ਹੋ ਜੂਗੇ।
ਆਹ ਤਾਂ ਆਪਦੇ ਹੋ ਜੂਗਾ, ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂਜੀ,
ਆਹ ਰਹਿ ਗਈ ਹੁਣ ਇੱਥੇ ਰੇੜੀਆਂ ਨਾਲ ਮਿੱਟੀ ਪੈਣੀ ਹੈ।
ਆਹ ਜਗ੍ਹਾ ਚੱਲੇ ਤਾਂ ਪੈ ਜੂ ਵਧੀਆ।
ਹਾਂ, ਇੰਨੀ ਰਹਿ ਗਈ ਹੁਣ। ਕਹਿੰਦਾ ਮਿੱਟੀ ਘੱਟ ਜਾਣੀ,
ਕਰਿਆ
ਆਹ ਤਾਂ ਫਿਰ ਮਿੱਟੀ ਆਹ ਤਾਂ ਪੂਰੀ ਹੋਈ ਇਹਦੇ ਜੋਗੀ ਤਾਂ ਘਟਣ ਵਾਲੇ ਘਟਣ ਵਾਲੇ ਕੰਮ ਦਾ ਤਾਂ ਫਿਰ
ਹੁਣ ਰੇੜੀਆਂ ਭਰ ਕੇ ਛੱਡ ਦੇਵੇ ਹੈ। ਚਾਰ ਪੰਜ ਰੇੜੀਆਂ ਗਿਰਨੀਆਂ ਉਰੇ।
ਚਾਰ ਪੰਜ ਗਿਰ ਜਾਣੀ ਆ, ਨਾਲੇ ਪੱਧਰਾ ਪੁੱਧਰਾ ਹੋ ਜੂ ਸਾਰੇ ਇੱਧਰ ਨੂੰ।
ਹੂੰ
ਠੀਕ ਆ, ਹਾਂ ਵਧੀਆ, ਜਿੱਦਾਂ ਮਰਜ਼ੀ।
ਖੇਡਦੇ ਆ ਦੂਜੇ ਨਾਲੇ ਆ।
ਉਧਰ ਨੂੰ ਨੀ ਗੱਡੀ ਇੱਧਰ, ਪਰ ਇੱਥੇ ਲਾਏ ਦੇਣਾ ਪਹਿਲਾਂ ਨੂੰ ਰਸਤਾ ਦੇਖ ਕੇ ਰਹਿ ਜਾਣਾ।
ਠੀਕ ਹੈ, ਇੱਥੇ ਜਿੱਦਾਂ ਮਰਜ਼ੀ ਮੋਟਰਸਾਈਕਲ ਨੂੰ ਰਸਤੇ ਬਿਠਾਉਣੇ ਪੈਂਦੇ, ਉਰੇ ਖੜ ਜੇ ਕਰਨਾ ਸਾਈਡ ਪਰ, ਹੈ ਕਿ ਨਹੀਂ?
ਹਾਂ ਹਾਂ ਇੱਥੇ ਖੜਦੇ ਕਰਨੇ
ਹਾਂ,
ਸਾਰਾ ਮੁੰਡਾ ਭਾਈ ਕੰਮ ਆ, ਕੰਮ ਵਾਲੀ ਨਹੀਂ ਹਲੇ ਆਈ, ਗੌਰ ਰੱਖਿਓ ਬਾਈ। ਮੁਝੇ ਹੱਥ ਦਾ ਨੌ ਜਾਂ ਲੱਤੇ ਤੇ ਖੋਲਦਾ ਨਹੀਂ ਹੈਗਾ।
ਮੂੰਹ ਜ਼ਿਆਦਾ ਲਾ ਰਿਹਾ
ਹੁਣ ਸਾਨੂੰ ਤਾਂ ਪਤਾ ਨਿਆਣਾ ਦਾ ਬਈ ਕਿਆ ਤਕਲੀਫ ਆ, ਕਰਨਾ ਹੀ ਪੈਣੀ ਆ ਬਾਈ ਹੱਲ। ਠੀਕ ਸਾਲ ਉਮਰ ਹੋਊਗੀ ਮੁੰਡੇ ਦੀ। ਕੰਮ ਆ ਬਹੁਤ ਹੈ, ਕੰਮ ਆ ਜਿੰਨਾ ਕਹਿ ਦੋ
ਉਹ ਥੱਲੇ ਦੇਖ ਕੇ ਪੱਟੀ ਦੇ ਇੱਟਾਂ ਦੇ ਹੁਣ ਕਈ ਨਾ ਪੱਟੀ ਥੱਲੇ, ਕੋਈ ਨਹੀਂ ਪਤਾ ਵੀ ਕਿਆ ਨਿਕਲ ਤੇ।
ਉਹ ਕਹੀ ਨਾ ਪੱਟੂ।
ਕੋਈ ਨਹੀਂ ਪਤਾ, ਕਿਆ ਪਤਾ ਜਾਨ ਮੇ ਬੈਠਾ ਹੋਵੇ ਕੋਈ।
ਹਾਂ, ਢਾਲੇ ਕਰ ਮਾੜੀ ਇਹਨਾਂ ਨੂੰ, ਹੋਰ ਕਿਤੇ ਗੈਰੇ ਹੱਥ ਪਾ ਲਵਾਂ, ਉਂਗਲੀ ਮੂੰਹ 'ਚ ਫਸਾ ਦਵਾਂ, ਕਿਤੇ ਮੁਰਗੇ ਵਾਲੀ ਕੰਮ ਹੋਵੇ।
ਨਾ ਨਾ ਠੀਕ ਹੈ, ਠੀਕ ਹੈ, ਠੀਕ ਹੈ।
ਕਿਤੇ ਜਾ ਕੇ ਬੈਠਾ ਉਹਦਾ ਮੂੰਹ 'ਚ ਪੈ ਜਾਵੇ ਉਂਗਲੀ।
ਹਾਂ,
ਹਾਂ, ਪਤਾ ਕੁਝ ਨਹੀਂ ਹੈਗਾ, ਕੱਚੀ ਮੌਸਮ ਹੈ।
ਹੋ ਫਿਰ ਟਰੈਕਟਰ ਟੂਟਰ ਕਿੱਕਣਾ ਹੋਣਾ, ਚੱਲਦਾ ਕੰਮ।
ਉਹ ਦੂਆ ਕਿੱਕਣਾ ਬੰਦੀ ਤੂੰ ਟਰੈਕਟਰ ਹੈ ਜਿਹੜਾ ਹੁਣ ਤੁਸੀਂ ਨਵਾਂ ਲਿਆਂਦਾ ਹੈ,
ਵਧੀਆ ਵਧੀਆ। ਕਿਹੜਾ ਵਧੀਆ ਟਰੈਕਟਰ ਵੀ
ਉਹ ਫੋਰਡ ਵਿਕਿਆ ਕਿ ਨਹੀਂ ਆ?
ਪਾਵਰ ਵਾਲਾ
ਉਹ ਜਾਂ ਤਿਆਰ ਕਰਦੇ ਉਹਨੂੰ, ਇਹ ਜਿਹੜਾ ਮਾੜਾ ਮੋਟਾ ਰਹਿੰਦਾ ਨਾ ਕੰਮ ਉਹਦਾ, ਉਹਨੂੰ ਲੱਗੇ ਵੇ ਤੇ ਹੋ ਗਿਆ ਕਿ ਨਹੀਂ?
ਅੱਛਾ,
ਮਾੜਾ ਮੋਟਾ ਰਹਿੰਦਾ, ਉਹਦਾ ਸਮਾਨ ਮੰਗਾਇਆ ਹੋਇਆ, ਉਹ ਦੇ ਲੋਕ ਆ।
ਅੱਛਾ, ਕਰ ਦੋ ਉਹਨੂੰ ਹੁਣ ਫਿਰ।
ਮੈਂ ਮਾੜਾ ਮੋਟਾ ਹੀ ਆ, ਕਰਦੇ ਆ ਕੱਲ।
ਲਿਆਓ ਫਿਰ ਹਾਰ ਪਵਾ ਦੀ ਉਹਦੇ।
ਪਵਾਈਏ ਕਿਧਰੇ ਆ ਰਹੀ ਤਾਂ।
ਹਾਂ
ਹਾਂ,
ਟਰੈਕਟਰ ਵਧੀਆ ਯਾਰ,
ਆਵੇਂ
ਹੈ ਕਿ ਨਹੀਂ? ਟਰੈਕਟਰ ਵਧੀਆ।
ਟਰੈਕਟਰ ਬਹੁਤ ਵਧੀਆ।
ਗੱਗਿਆਂ ਦਾ ਦੇਖਿਆ
ਨਹੀਂ, ਟਰੈਕਟਰ ਦੀ ਵਧੀਆ
ਹਾਂ, ਟਰੈਕਟਰ
ਜਿਹੜਾ ਉਰੇ ਲਿਆਂਦਾ ਯਾਰ, ਉਹ
ਉਹ ਨਹੀਂ, ਹੋਰ ਇੱਕ ਮਾੜੀ ਜਿਹੀ ਮੈਂ ਚਲਾ ਕੇ ਦੇਖਿਆ, ਬਹੁਤ ਵਧੀਆ ਲੱਗਿਆ।
ਉਹ ਨਹੀਂ, ਹੋਰ ਲਿਆਂਦਾ ਇੱਕ
ਹਾਂ, ਪਾਵਰ, ਹਾਂ
ਕਿਹੜਾ ਫੋੜੇ ਆ?
ਹੋਰ ਹੈ ਛੱਤੀ ਸੌ ਤਿਆਰ ਹੋਇਆ ਵਾ ਟਰੈਕਟਰ, ਉਹਦੇ ਇਹ ਲੱਗੇ ਵੇ ਕਰਨ ਉਹਨੂੰ ਹੁਣ।
ਪਾਵਰ ਨਾ ਕਰਿਆ ਵਾ, ਸਟੀਅਰਿੰਗ ਪਾਵਰ,
ਜਿਹੜਾ ਮਾੜੀ ਮੋਟੀ ਕਸਰ ਤੀ ਇਹਨਾਂ ਨੇ ਛਤਰੀ ਛੁਤਰੀ ਸੀਟ ਵੀ ਲਵਾਈ ਹੈ, ਸੀਟ ਵੀ ਛਤਰੀ ਵੀ।
ਸੀਟ ਮੂਹਰਲਾ ਹਿੱਸਾ ਵੀ ਮੈਂ ਲਵਾਇਆ ਵਾ ਨਾ,
ਮੁਰਲਾ ਹਿੱਸਾ ਪਹਿਲਾਂ ਲੱਗਿਆ ਵਾ, ਮੈਂ ਕਹਿੰਦਾ ਪਹਿਲਾਂ ਲੱਗਿਆ ਵਾ ਤਾਂ।
ਹੋਰਲਾ ਹਿੱਸਾ ਤਾਂ ਪਹਿਲਾਂ ਹੀ ਲੱਗਿਆ ਹੋਇਆ ਹੈ।
ਜਿਹੜੇ ਛਤਰੀ ਨਹੀਂ ਹੈਗੀ, ਸੀਟ ਸੀਟ ਹੈ, ਸੀਟ ਦੀ ਨਾ ਨਵੀਂ ਲਵਾਈ ਹੈ, ਛਤਰੀ ਨਵੀਂ ਲਵਾਈ ਹੈ,
ਬੰਪਰ
ਵਾਪਰ ਲਵਾਇਆ।
ਬੈਂਫਰ ਲਵਾਇਆ ਇੱਕ ਨਾ ਇਹਨਾਂ ਨੇ ਖਿੱਚਿਆ ਕੰਮ ਉਹਦਾ ਪਹਿਲਾਂ ਹੀ ਆ ਪਾਵਰ
ਪਾਵਰ ਤੁਸੀਂ ਕਰਾਇਆ? ਪਾਵਰ ਦੀ ਮੌਜ ਆ ਬਹੁਤ ਉਹਦੀ।
ਪਾਵਰ ਤਾਂ ਮੌਜ ਆ।
ਪਾਵਰ ਤੇ ਹੈਗੇ ਹੋਏ। ਅੱਛਾ, ਇੱਕ ਗੱਲ ਹੈ, ਟਰੈਕਟਰ ਦਾ ਰੋਹ ਬਣ ਜਾਂਦਾ ਜਿਹੜਾ ਪ੍ਰੈਸ਼ਰ ਹਿੱਸਾ ਲੱਗਦਾ ਇਹਨੂੰ ਫਾਰਮ ਟੈਕ ਵਾਲਾ, ਮੂਹਰੇ ਤੇ ਹਾਂ ਹੋ ਜਾਂਦਾ ਚੱਕ ਮਾਜਾ।
ਹਾਂ,
ਆਹੋ, ਜਿਹੜੇ ਫਾਰਮ ਟਰੈਕ ਆਏ ਨੇ ਉਹਨਾਂ ਦੇਖੇ, ਉਹ ਲੱਗ ਜਾ ਹਿੱਸਾ ਪਿਆ ਦਾ ਵੀ ਉਹ ਜਾਂ ਹੁਣ ਪੁਰਾਣੇ ਲੱਗ ਜਾਂਦੇ ਫਿਰ ਚੀਜ਼ ਤਾਂ ਬਣ ਜਾਣੀ।
ਹਾਂ
ਇਹਦਾ ਪੁਰਾਣੇ ਦਾ ਕੋਈ ਹੋਰ ਟਾਈਪ ਦਾ ਬਣਾਇਆ ਪਤਾ।
ਨਾ, ਇਹ ਤਾਂ ਹੁਣ ਜਿਹੜਾ ਹੁਣ ਅੱਜ ਟਰੈਕਟਰ ਆਉਣਾ, ਇਹ ਤਿਆਰ ਹੋਇਆ ਕਰਿਆ ਵਾ ਉਹਨੇ।
ਹੂੰ
ਇਹ ਦੇਖੀ ਟਰੈਕਟਰ ਕਿਆ ਵਧੀਆ, ਫੋਟੋ ਸਾਫ ਆ ਟਰੈਕਟਰ ਐਨ ਵਧੀਆ ਕਰਿਆ ਵਾ ਕੰਮ।
ਹਾਂ, ਮੈਂ ਦੇਖੀ ਫੋਟੋ ਉਹਦੀ ਦਾ।
ਹੁਣ ਜੇ ਡੈਕ ਡੁੱਕ ਲੱਗ ਜਾਣਾ ਉਹਦੇ ਪਰ ਰੱਖਿਆ ਵਾ ਸ਼ੌਂਕ ਨੂੰ, ਕਹਿੰਦਾ ਸਾਡਾ ਪੁਰਾਣਾ ਇਹ ਘਰ ਦਾ ਹੀ।
ਹਾਂ, ਉਹਦਾ ਟਾਇਰੇ ਦੱਸਦੇ ਵੀ ਸ਼ੌਂਕ ਰੱਖਿਆ ਵਾ।
ਹਾਂ ਹਾਂ, ਵੀ ਸ਼ੌਂਕ ਨੂੰ ਰੱਖਿਆ ਵਾ ਬਸ ਇੱਕ।
ਜੇ ਉਹ ਟਾਇਰ ਜਿਹੜੀ ਖੇਤੀ ਵਾਲੇ ਨਹੀਂ ਹੈਗੇ, ਉਹ ਸ਼ੌਂਕ ਵਾਲੇ ਦੇ।
ਨਾ ਨਾ, ਸ਼ੌਂਕ ਨੂੰ ਰੱਖਿਆ ਵਾ ਬਸ ਇੱਕ, ਵੀ ਅਸੀਂ ਵੇਚਿਆ ਨਾ, ਵੇਚਣਾ ਨਹੀਂ ਵੀ ਇਹ।
ਹਾਂ, ਕਰਤਾ ਲੂਰ
ਹੁਣ ਹੀ ਦਵਾਈ ਜਿਹੜੀ ਹੁਣ ਵਿਚਾਲੇ ਆ ਗਈ, ਉਹ ਇੱਟ ਖਾਲੀ ਵੱਜ ਗਈ ਹੈ ਨਾ, ਹੈਗੀ ਛੇ ਸੱਤ ਸੌ ਹੈਗੀ ਹੈ।
ਬਦਲਦੀ ਜੁੰਨੀ। ਨਾ ਨਾ, ਇੰਨੀ ਤਾਂ ਨਹੀਂ ਹੈਗੀ।
ਵਾਧੂ ਇੱਟਾਂ, ਵੱਧ ਇੱਟ ਬਹੁਤ।
ਉਹ ਆਹ ਨਾ ਛੇੜੀ ਹੁਣ ਜੱਠਾ ਟਾਇਲ ਵਾਲਾ,
ਕਾਹਤੇ
ਟਾਇਲ ਉੱਥੇ ਹੀ ਲਾ ਦੂੰਗਾ ਮਿੱਟੀ ਪਾ ਕੇ ਯਾਰ, ਕਾਹਨੂੰ ਇੰਨੀ ਚੱਕਣੀ ਹੈ?
ਆ ਇੱਥੇ ਲਾ ਦੇਣੀ ਟਾਇਲ, ਰਹਿਣ ਦਿੰਦਾ। ਉਹ ਪਰਲੀ ਸਾਰੀ ਇੱਟ ਚੱਕ ਕੇ ਨਾ ਮਿੱਟੀ ਪੱਧਰੀ ਕਰ ਦਿੰਦਾ ਉੱਥੇ। ਟਾਇਲ ਤਾਂ
ਹੋਰ ਕਿਆ
ਕਿਆ ਕਿੱਥੇ ਲਾਈ ਜਾਂਦਾ
ਮੂਹਰੇ ਹੀ ਆ। ਟਾਇਲ ਤਾਂ ਘਰੇ ਪਈ ਸੀ, ਚੱਕ ਲਿਆਂਦੀ।
ਬਚੀ ਵੀ ਦੀ ਘਰਾਂ ਪਈ ਦੀ ਪੂਰੀ ਲੱਗ ਜੂਗੀ, ਕਹਿੰਦਾ ਲੱਗ ਲਾਗ
ਮੈਂ ਕਿਹਾ ਫਰਸ਼ ਜੀ ਬਣਾ ਦੂੰਗਾ ਇਹਦਾ ਵੀ।
ਉੱਪਰ ਲਾਈਨ ਦੀ ਉਰੇ ਲੈਂਟਰ ਤੇ?
ਕਾਹਤੇ ਟਰੈਕਟਰ ਵੀ ਸਾਹਮਣਾ ਨਹੀਂ ਹੈਗਾ।
ਲੈਂਟਰ ਪਤਾ ਪੂਰਾ ਨਹੀਂ ਸਰਨਾ ਇਹਦਾ।
ਲੈਂਟਰ ਦਾ ਲੋੜ ਹੀ ਨਹੀਂ ਅੱਗੇ ਯਾਰ, ਜਿਹੜੀ ਲੁੱਕ ਆਉਂਦੀ ਲੁੱਕ ਮਰਾ ਦੇਵੇ, ਚਾਹੇ ਟਾਇਲ ਲਾ ਚਾਹੇ ਨਾ ਲਾ।
ਉਹ ਲੁੱਕ ਫਿਰ ਧੁੱਪਾਂ ਵਿੱਚ ਨਹੀਂ ਨਾ ਖੜਨੀ ਹੈਗੀ।
ਉਹ ਪਤਲੀ ਹੁੰਦੀ ਆ, ਕਿਹੜਾ ਮੋਟੀ ਪਾਉਂਦੇ ਆ,
ਉਹ ਆ ਪਤਲੀ ਫਿਰ ਉਹਨਾਂ ਨੂੰ ਔਖਾ
ਕੱਲੀ
ਪਤਲੀ ਜਿਹੀ ਹੁੰਦੀ ਆ ਬਸ।
ਪੈਣਾ
ਕੱਲੀ ਲੁੱਕ ਨਾਲ ਨਹੀਂ ਸਰਨਾ ਚ,
ਹਾਂ
ਨਾ ਤੂੰ ਕੋਠੇ ਜਿਹੜੇ ਨਾ ਲੁੱਕ ਪਾ ਕੇ ਟਾਇਲ ਤਾਂ ਲੱਗਣੀ ਓ
ਲੁੱਕ ਨਾਲ ਨਹੀਂ ਸਰਨਾ, ਲੁੱਕ ਦੇ ਉੱਪਰ ਟਾਇਲ ਲਾਉਣੀ ਪੈਣੀ ਤੈਨੂੰ।
ਟਾਇਲ ਲਾਉਣੀ ਪੈਣੀ ਉਹ ਤਾਂ।
ਚਲੋ ਇਹ ਤਾਂ ਲੰਬਾ ਕੰਮ ਜਾਣਾ।
ਉਹ ਜਣੀ ਜਿਹੜੀ
ਇਹਨਾਂ ਚ
ਤੇਰਾ ਆਹ ਬਹੁਤ ਹੱਕ ਪਾਉਂਦਾ ਤਾ
ਕੌਣ
ਜੱਗੂ
ਜੱਗੂ,
ਇਹਦੀ ਮੈਂ ਫੇਰ
ਸਭ ਠੀਕ ਹੋ ਗਿਆ।
ਇਹਦੀ ਹੁੱਕ ਇਹਦੀ ਹੱਕ ਜੀ ਹੁਣ ਦੇ ਲੈ ਵੀਡੀਓ ਜਮਾ ਨਹੀਂ ਪੈਂਦੀ।
ਇੱਧਰ ਆ ਗਈ। ਉਹ ਮੇਰਾ ਗਵਾਂਢੀ ਤਾਂ ਇਹ, ਮੈਂ ਇਹਦੀ ਸਾਂਗ ਲਾਉਂ ਤਾਂ ਜੱਦਾ ਹੀ ਠੀਕ ਹੈ ਇਹ।
ਹਾਂ
ਨਹੀਂ ਨਹੀਂ, ਤੈਨੂੰ ਮੈਂ ਦੱਸਦਾ, ਮੈਂ ਤੁਹਾਨੂੰ ਦੱਸਦਾ, ਇਹ ਕੋਈ ਬੜੀ ਗੱਲ ਨਹੀਂ, ਇੱਕ ਬੰਦੇ ਦੇ ਹੱਕ ਪੈਂਦੀ ਬੋਲਣ 'ਚ, ਸਮਝਿਆ?
ਤੂੰ ਤੂੰ ਲੱਗ ਗਿਆ ਮਾਰ ਕਹਿੰਦਾ। ਹਾਂ ਹਾਂ
ਇੱਕ ਜਦ ਬੋਲਣ ਲੱਗਦਾ ਹੈ ਜਰਨੀ ਪੈਂਦੀ ਹੈਗੀ, ਊਂ ਮਾੜੀ ਮੋਟੀ ਗੱਲ 'ਚ ਪੈਂਦੀ। ਸਾਡੇ ਘਰ ਪਾਠੀ ਆ ਫੂਲ ਦਾ ਹੈ, ਅ ਮੈਂ ਨਾਂ ਹੁਣ ਭੁੱਲ ਗਿਆ ਉਹਦਾ, ਮੇਰੇ ਦਿਲ 'ਚ ਘੁੰਮਦਾ।
ਹਾਂ ਹਾਂ
ਉਹਦੇ ਜਾਂ ਗੱਲ ਕਰਨਾ, ਉਹਨਾਂ ਗੱਲ ਤੂੰ ਕਰ ਸਮਝ ਨਹੀਂ ਸਕਦਾ ਵੀ ਕਿਆ ਬੋਲਦਾ ਹੈ, ਐਨੀ ਹੱਕ ਪਾ ਕੇ ਬੋਲਣਾ।
ਹਾਂ ਹਾਂ
ਉਹ ਮੇਰੇ ਤਾਂ ਕੋਈ ਅੱਖਰ ਹੈ, ਕੋਈ ਟਾਮਾ ਟਾਮਾ ਅੱਖਰ ਹੈ, ਉਹ
ਜਦ ਡਿਊਟੀ ਲੱਗਣੀ ਅਖੰਡ ਪਾਠ ਸਾਹਿਬ ਦੀ ਉਹਦੀ, ਹਾਂ
ਹਾਂ ਤੇਰੇ ਤਾਂ ਅੱਖਰ ਹੈ।
ਤਾਂ ਠੀਕ ਹੈ।
ਨਹੀਂ ਉਹ ਸਾਰੇ ਅੱਖਰ ਗਲਤ ਬੋਲਦਾ ਸਮਝ ਔਖਾ ਹੁੰਦਾ।
ਹਾਂ
ਜਾਂ ਅਖੰਡ ਪਾਠ ਸਾਹਿਬ ਦੀ ਡਿਊਟੀ ਲੱਗਣੀ ਉਹਦੇ ਪਰ ਕੋਈ ਪਾਠ ਨਹੀਂ ਕਰ ਸਕਦਾ, ਇੰਨਾ ਸਾਫ ਪੜਦਾ, ਕੋਈ ਅੱਖਰ ਮਜਾਲਾ ਵੀ ਫਰਕ ਪੈ ਜਾਵੇ।
ਲੈ
ਹਾਂ ਮੈਂ ਤੁਹਾਨੂੰ ਦੱਸਦਾ ਵੀ ਇੱਕ ਕਈ ਕਿਸਮ ਦੀ ਹੱਕ ਪੈਂਦੀ ਹੈ,
ਜੱਗੂ ਦਾ ਉਹੀ ਕੰਮ ਆਉਣਾ, ਜੱਗੂ ਹੱਕ ਪਾਉਣ ਲੱਗ ਗਿਆ। ਜੱਗੂ ਹਟ ਗਿਆ, ਜੱਗੂ ਦੀ ਹੱਕ ਹਟ ਗਈ।
ਜੱਗੂ ਦਾ ਠੀਕ ਆ, ਜੱਗੂ ਦਾ ਪ੍ਰਕੋਪ ਮੈਂ ਲੈ ਲਿਆ।
ਕਈ ਵਾਰ ਬੰਦਾ ਬੋਲੀ ਜਾਂਦਾ ਸਹੀ, ਕੋਈ ਹੋ ਕੇ ਲੜ ਪੈਂਦਾ।
ਆ
ਅਸੀਂ ਕੋਠੇ ਖੜਾ, ਜੱਗੂ ਨੂੰ ਬਹੁਤ ਛੇੜਨਾ ਸੀ,
ਹੂੰ
ਅੱਛਾ
ਹਕਲਾ ਹਕਲਾ ਕਹਿ ਕੇ।
ਹਾਂ
ਬਸ ਫਿਰ
ਆ ਜੱਗੂ ਜੱਗੂ ਜਿਹੜਾ ਠੀਕ
ਜੱਗੂ ਠੀਕ
ਤੈਨੂੰ ਸਰਾਪ ਪੈ ਗਿਆ।
ਕਰਤਾ, ਜੱਗੂ ਜਿਹੜਾ ਠੀਕ ਹੋ ਗਿਆ,
ਹੋ ਗਿਆ, ਜੱਗੂ ਠੀਕ ਹੋ ਗਿਆ, ਇੱਧਰ ਇੱਧਰ ਹੱਕ ਪਾਉਣ ਲੱਗ ਗਿਆ।
ਹੂੰ ਖਬਰੇ ਕਿਹੜੇ ਟਾਈਮ ਪਾਉਣ ਦੇਵੀ ਆਈ ਵੀ ਜਾਂ ਤਾਂ ਛੇੜ ਲਈ,
ਜੱਗੂ ਠੀਕ ਕਰਤਾ ਸੀ। ਪਰ
ਆ ਤਾਂ ਛੇੜ ਲਈ।
ਉਹ ਸਰਾਪ ਦੇ ਗਈ ਤੈਨੂੰ ਫਿਰ, ਸਮਝਿਆ?
ਆ
ਵੀ ਚੱਲ ਹੁਣ ਵੱਢ ਲਿਆਵਾਂ ਕੱਖ ਦਾ ਨਿਬੜੀਏ।
ਚੱਲ ਵੱਢ ਲਿਆ ਵੱਢ ਲਿਆ।
ਜੱਗੂ ਵੀ ਸਾਡੇ ਨਾਲ ਬਹੁਤ ਖੇਲੇ, ਕਾ ਜੱਗੂ ਖੇਲਦਾ ਸੀ, ਅਸੀਂ ਸਲਿੱਪ ਖੜ ਗਿਆ।
ਆ
ਮੇਰਾ ਲੱਗਿਆ ਐਜ ਬੈਠਾ ਜੱਗੂ ਦੇ ਅੱਖੋਂ ਵੱਜੀ ਬੋਲ ਆ ਕੇ, ਜੱਗੂ ਐ ਖੜਾ ਐ ਦੇਖੀ
ਆ
ਉਹ ਬਾਈ ਚੱਲ ਤੁਸੀਂ ਖੇਲਦੇ ਰਹਿ ਗਏ, ਇਹ ਚੀਜ਼ ਦਾ ਕਿਆ ਪਤਾ ਕਿੱਧਰ ਨੂੰ ਵੱਜਣੀ ਬੈਟ, ਵੱਜ ਕਿੱਥੇ ਜਾ ਕੇ ਵੱਜਣੀ ਬੰਦੇ ਦੇ।
ਨੀ ਬੋਲ ਬਈ ਅਲੰਬਾ ਆਇਆ ਫਿਰ ਘਰਾਂ।
ਯਾਰ ਉੱਥੇ ਵੀ ਰੋਜ਼ ਮੈਚ ਹੁੰਦੇ ਆ
ਫਿਰ ਆਪਣਾ ਚੱਟ ਰਹੋ
ਹਾਂ
ਅੱਗੇ, ਰੋਜ਼ ਹੁੰਦੇ ਆ ਤੜਕੇ ਸਵੇਰੇ ਨੂੰ।
ਉੱਥੇ ਵੀ ਉਹਨੇ ਨਾ ਨਾ ਸ਼ਨੀ ਸ਼ਨੀ ਐਤਵਾਰ,
ਆਹ ਅੱਜ ਖਾਸਾ ਇਕੱਠ ਤਾਂ ਉੱਥੇ
ਅੱਜ ਫਿਰ ਅੱਜ ਐਤਵਾਰ
ਆ ਫਿਰ ਅੱਜ ਐਤਵਾਰ ਸ਼ਨੀ ਤੂੰ ਸਮਝ ਲੈ ਵੀ ਉਦਾਂ
ਹੈ।
ਦੋ ਦਿਨ ਹੈ
ਤੁਸੀਂ ਨਹੀਂ ਗਏ ਉੱਥੇ ਅੱਜ?
ਬਾਹਰ ਐਤਵਾਰ ਹੈ।
ਸਾਡਾ। ਅੱਜ ਮੈਚ ਹੈ ਨਹੀਂ ਤਾਂ ਚੌਵੀ ਟੀਮਾਂ ਯਾਰ ਕਿਤੇ ਰੋਜ਼ ਮੇਰਾ ਮੈਂ ਥੋੜੀ ਹੋਣਾ, ਚੌਵੀ ਮਤੇ ਇੱਕ ਟੀਮ ਆ ਮੇਰੀ।
ਅੱਛਾ ਅੱਛਾ, ਮੈਂ ਬਹੁਤ ਇਕੱਠ ਤਾਂ ਅੱਜ ਫੇਰ।
ਹਾਂ ਸਾਡਾ ਹੋਊਗਾ ਅਗਲੇ ਹਫਤੇ ਹੋਊਗਾ, ਹੁਣ ਆਹ ਹਫਤੇ ਤਾਂ ਕੈਂਸਲ ਹੋ ਗਿਆ ਹੁਣ।
ਹੂੰ ਨਾ ਨਾ ਠੀਕ ਆ, ਵੱਢ ਲਿਆ ਵੱਢ ਲਿਆ, ਮੈਂ ਵੀ ਵੱਡਾ
ਠੀਕ ਹੈ, ਲੈ ਹੁਣ ਵੱਢ ਲਿਆ ਕੱਖ ਨਵੇੜੀਆਂ।
ਜਾ ਭਾਈ, ਬਾਕੀ ਭਾਈ ਮੋਟਰ ਤਿਆਰ ਆ।
ਖਿੱਚੇ ਦੇ ਕੰਮ। ਹਾਂ
ਹਾਂ ਬਾਕੀ ਦਿਖਾਈ ਜਾਣਾ ਸੀ ਜਦ ਤੱਕ ਪ੍ਰੋਸੈਸ ਜਿੱਕਣਾ ਜਿੰਨਾ ਚੱਲੀ ਗਿਆ ਵੀ ਸੁੱਖ ਨਾਲ ਹੈਗੀ ਸੋਹਣੀ ਰੌਣਕ ਸਾਡੇ ਬਲੌਗਰਾਂ ਦੀ
ਹਾਂ
ਵੀ ਥੋੜਾ ਥੋੜਾ ਸਾਨੂੰ ਸਾਰਿਆਂ ਨੂੰ
ਉਰੇ ਉਰੇ ਇੱਕ ਆ ਫਾਇਦਾ ਹੋ ਗਿਆ ਪਪੂਲਰਾਂ ਦਾ ਵੀ ਬਹਿਣ ਨੂੰ ਛਾਵਾਂ ਹੈਗੀ ਆ।
ਮੈਨੂੰ ਛਾਵਾਂ ਹੈਗੀ ਹੈ, ਸਾਡੇ ਬਲੌਗਰਾਂ ਦਾ ਹੀ ਫਾਇਦਾ ਹੋ ਗਿਆ ਵੀ ਸਾਰਿਆਂ ਨੂੰ ਫਿਰ ਹੁਣ ਮਾੜਾ ਮਾੜਾ ਦਿਖਾਉਣਾ ਪੈਂਦਾ, ਨਹੀਂ ਫਿਰ ਮੋਟਰ ਵਾਲੇ ਨਾਰਾਜ਼ ਹੋ ਜਾਂਦੇ ਆ ਵੀ ਫਲਾਣਾ ਨਹੀਂ ਉਰੇ ਆਇਆ ਹੈਗਾ।
ਬਾਕੀ ਭਾਈ ਤਿਆਰ ਆ ਹੁਣ, ਇੱਕ ਵਾਰ ਫੇਰ ਝਾਤੀ ਮਾਰਨੇ ਆ।
ਉਹ ਤਾਂ ਤਿਆਰ ਹੀ ਹੈ।
ਉਹ ਉਹ ਹੈਗਾ ਰਸਤਾ ਗੱਡੀ ਆਉਣ ਨੂੰ, ਇਹ ਗੱਡੀ ਪਾਰਕਿੰਗ ਆ ਉਰੇ। ਉਰੇ ਅੰਬ ਦਾ ਬੂਟਾ, ਅਮਰੂਦ ਖਾਣ ਨੂੰ, ਜਾਮਣ, ਅੰਬ, ਫਿਰ ਆੜੂ, ਫਿਰ ਪਤਾ ਨੀ ਕਿਹੜਾ, ਫਿਰ ਜੰਮ, ਉਹ ਫਿਰ ਕਹਾਂ ਅੰਬ।
ਆਹ ਅੰਬ ਖਾਣੇ ਨੂੰ, ਅਮਰੂਦ ਖਾਣੇ ਨੂੰ, ਆ ਜਾਮਣ ਖਾਣੇ ਨੂੰ, ਉਹ ਫੇਰ ਅੰਬ, ਫੇਰ ਆੜੂ, ਫੇਰ ਜਾਮਣ, ਫੇਰ ਅੰਬ।
ਅੰਬ ਬਹੁਤ ਲਾਇਆ ਬਾਈ।
ਕਿੰਨੂਆਂ ਦਾ ਬੂਟਾ ਭਰਾ ਪਿਆ, ਉਹ ਚੱਕ ਕੇ ਲਿਆਉਣਾ।
ਹਾਂ ਇੱਕ ਡੇਕ ਕਿਆ ਡੇਕ ਵੀ ਲਾਉਣੀ ਇੱਕ ਹਲੇ
ਦੇਗ ਵੀ ਲਾ ਦਿੰਦੇ ਆ,
ਲਾਉਂਦੇ ਸਾਈਡ 'ਚ ਬੰਨ, ਉਹ ਖੁੰਝੇ ਮੈਂ ਲਾਉਂਗਾ ਹੇਠਾਂ।
ਹੋਰ ਕਿਆ।
ਚਲੋ ਠੀਕ ਹੈ ਜੀ, ਬਾਕੀ ਜੇ ਦੇਖ ਲਓ ਚਵੱਚਾ ਚੰਗਾ ਬਣਾਇਆ। ਬਾਕੀ ਆਹ ਬਾਈ ਫਰੰਟ ਲੁੱਕ ਆ, ਆਹ ਸਾਈਡ ਤੇ ਲੱਗ ਗਈ, ਇਹ ਆਹ ਹਾਲ ਹੈ ਉਹ ਚਵੱਚਾ।
ਪੂਰੀ ਰੌਣਕੀ ਮੋਟਰ ਬਣਾਈ ਬਾਈ।
ਪੂਰੀ ਹਵਾ ਵੀ ਬਹੁਤ ਸੋਹਣੀ ਲੱਗਦੀ ਹੈ।
ਹੂੰ ਹਾਂ, ਹੁਣ ਉਰੇ ਮੰਜਾ ਢਾ ਲਿਆ ਆਪਾਂ ਨੇ।
ਹਵਾ ਬਹੁਤ ਟੌਪ ਦੀ ਹੈ।
ਹਰੇ ਮੰਜੇ ਜਾਂਦੇ ਹੇਠਾਂ ਨੂੰ।
ਹੂੰ ਅਰੇ ਗਿੱਟੀ ਆ ਪੂਰਲੀ, ਮਿੱਟੀ ਪੂਰਲੀ ਆ ਨੇ।
ਹਾਂ,
ਮਿੱਜਾ ਜਾਂਦਾ ਹੇਠਾਂ ਨੂੰ। ਹੁਣ ਮੈਂ ਵੀ ਵੱਢ ਲਵਾਂ ਕੱਖ।
ਪਾਣੀ ਪੂਣੀ ਲੈਂਦਾ ਵਾ।
ਪਾਣੀ ਲਿਆਏ ਹੁਣੇ ਆ ਇਹ। ਉਹ ਪਾਣੀ ਲਿਆਏ ਆ। ਵਾਟਰ ਕੂਲਰ
ਆ ਦੇ ਵਾਟਰ ਕੂਲਰ, ਇਹ ਵੀ ਮੈਂ ਕਹਿਣ ਲੱਗਾ ਵੀ ਵਾਟਰ ਕੂਲਰ ਰੱਖੋ ਇੱਕ ਵਾਰ।
ਬਰਫ਼ ਭਰ ਕੇ ਲਿਆਇਆ ਕਰੋ।
ਹੂੰ ਰੋਜ਼ ਰੱਖਦੀ ਸਵੇਰੇ ਕਿਆ।
ਇਹ ਰੱਖਤੀ ਕੋਈ ਹੋਰ ਪੀਣੇ ਦਾ ਪਿਆਸਾ ਪਿਊਸਾ ਵਿਚਾਰਾ ਆ ਰਸਤੇ ਤੇ ਆਇਆ ਵਿਆ ਹੈ ਕਿ ਨਹੀਂ?
ਹਾਂ, ਹੁਣ ਅਸੀਂ ਹੋਰ ਆਉਣ ਲੱਗ ਗਏ
ਹਾਂ ਠੀਕ ਹੈ, ਉਹਦੀ ਹਵਾ ਬਹੁਤ ਸੋਹਣੀ ਲੱਗਦੀ ਹੈ।
ਨਾ। ਵਧੀਆ।
ਠੀਕ ਹੈ, ਊਂ ਐ ਰੌਲਾ ਗੌਲਾ ਨਹੀਂ ਹੈਗਾ ਉਰੇ। ਉਹ ਤਾਂ ਕਾਵਾਂ ਦੀ ਆਵਾਜ਼ ਸੁਣਦੀ ਹੈ, ਟੱਟੀਰੀ ਘੁੱਗੀ ਘਟਾਰ।
ਹਾਂ, ਖੁੱਲਾ ਖੁੱਲਾ ਹੋ ਰਿਹਾ ਏਰੀਆ, ਫਰਕ ਹੈ।
ਹਾਂ,
ਪੂਲਰਾਂ ਦੀ ਛਾਵਾਂ ਜਾਂ ਠੰਡ ਆਉਣੀ ਆ, ਪੂਲਰਾਂ ਦੇ ਪੱਤੇ ਝੜ ਜਾਣੇ ਅੱਗੇ ਫਿਰ ਧੁੱਪਾਂ ਜੇ ਕਰਨੀ।
ਫਿਰ ਧੁੱਪਾਂ
ਇਹ
ਨਾ, ਧੁੱਪਾਂ ਦਾ ਜਗ੍ਹਾ ਹੈਗੀ ਆਪਣੇ ਤਾਂ ਉੱਥੇ, ਨਾਲੇ ਨੇੜੇ ਆ ਉੱਥੇ।
ਧੁੱਪਾਂ ਉਹ ਨੇੜੇ ਨਾਲੇ। ਬਾਕੀ ਦੇਖਦੇ ਆ ਗਾਹਾਂ ਗਾਹਾਂ ਕਿਆ ਬਣਦਾ।
ਕਿਆ ਬਣਦਾ ਹੁਣ।
ਚੰਗਾ।
ਚੰਗਾ ਜੀ।